ਪਹਿਲੀ ਤੇ ਗੱਲ ਇਹ ਹੈ ਵੀ ਇੱਥੇ ਬਹਿ ਕੇ ਨਾ, ਜਿਹੜੇ ਕਾਰਜ ਵਾਸਤੇ ਮਹਾਰਾਜ ਜੀ ਨੇ ਸਾਨੂੰ ਦੁਨੀਆ ਤੇ ਭੇਜਿਆ, ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਮਹਾਰਾਜ ਜੀ ਨੇ ਗੁਣ ਗਾਉਣ ਨੂੰ ਇਹ ਮਨੁੱਖਾ ਜਨਮ ਬਖਸ਼ਿਆ ਤੇ ਸਾਨੂੰ 7 ਦਿਨਾਂ ਚੋਂ ਇੱਕ ਦਿਨ ਮਿਲਦਾ ਹੈ। ਤੇ ਐਦਾਂ ਜਿਵੇਂ ਹੁਣ ਸੱਜ ਕੇ ਬੈਠੇ ਹੋ ਨਾ, ਇਸੇ ਤਰ੍ਹਾਂ ਸੱਜ ਕਰਕੇ ਮਹਾਰਾਜ ਜੀ ਦੇ ਗੁਣਾਂ ਨੂੰ ਗਾਉਣਾ ਹੈ। ਤੇ ਦੂਸਰੀ ਬੇਨਤੀ ਇਹ ਹੈ ਵੀ ਇੱਥੋਂ ਜਾਂਦੇ ਨੇ ਜਦੋਂ ਜਾਂ ਹੋਰ ਵੀ ਦਿਨਾਂ ਦੇ ਵਿੱਚ, ਤੇ ਟੋਲਿਆਂ ਦੇ ਟੋਲੇ ਬਣਾ ਕੇ ਮਾਰਕੀਟਾਂ 'ਚ ਫਿਰਦੇ ਹਾਂ ਆਪਾਂ। ਤੇ ਕਈ ਜਿਹੜੇ ਵੀਰ ਮੇਰੇ ਸਰਦਾਰ ਨੇ, ਉਹਨਾਂ ਨੂੰ ਮੁਬਾਰਕ, ਪਰ ਕਈਆਂ ਨੇ ਨਾ ਉਦਾਂ ਹੀ ਦਸਤਾਰਾਂ ਢਿੱਲੀਆਂ ਜਿਹੀਆਂ ਛੱਡੀਆਂ ਹੁੰਦੀਆਂ ਨੇ, ਕੇਸ ਕਈ ਵਾਰ ਬਾਹਰ ਆਏ ਹੁੰਦੇ ਨੇ ਵਿੱਚੋਂ, ਪੈਰਾਂ ਵਿੱਚ ਚੱਪਲਾਂ ਹੁੰਦੀਆਂ ਨੇ ਤੇ ਆਪਾਂ ਮਾਰਕੀਟਾਂ 'ਚ ਤੁਰੇ ਫਿਰਦੇ, ਲੈਣਾ ਵੀ ਕੁਝ ਨਹੀਂ ਹੈ, ਕਿੱਧਰ ਚੱਲੇ ਆ? ਬਸ ਇੱਥੇ ਘੁੰਮਣ ਫਿਰਨ ਚੱਲੇ ਆ। ਤੇ ਤੁਹਾਨੂੰ ਸਾਰਿਆਂ ਨੂੰ ਪਤਾ, ਜਿੰਨੇ ਵੀ ਤੁਸੀਂ ਬੈਠੇ ਜੇ, ਸਾਰੇ ਪੜ੍ਹੇ ਲਿਖੇ ਬੈਠੇ ਜੇ, ਕਿਸੇ ਨੂੰ ਇਹ ਨਹੀਂ ਵੀ ਕਿਸੇ ਗੱਲ ਦਾ ਗਿਆਨ ਨਾ ਹੋਵੇ। ਤੇ ਜਿਹੜੀ ਚੀਜ਼ ਆਪਾਂ ਲੈਣੀ ਆ, ਜਾਂ ਆਪਾਂ ਇੱਕ ਜਾਣਾ ਵੀ ਜਾ ਸਕਦੇ, ਦੋ ਜਾਣੇ ਵੀ ਜਾ ਸਕਦੇ, ਟੋਲਿਆਂ ਦੇ ਟੋਲਿਆਂ, ਫਿਰ ਉੱਚੀ ਉੱਚੀ ਮਾਰਕੀਟਾਂ ਵਿੱਚੋਂ ਆਵਾਜ਼ਾਂ ਆਉਂਦੀਆਂ ਨੇ। ਕਈ ਵਾਰ ਉੱਥੇ ਧੀਆਂ ਭੈਣਾਂ ਵੀ ਹੁੰਦੀਆਂ ਨੇ ਤੇ ਗਾਲਾਂ ਦੀਆਂ ਵੀ ਆਵਾਜ਼ਾਂ ਆਉਂਦੀਆਂ ਨੇ। ਤੇ ਸੰਗਤ ਜੀ, ਫਿਰ ਸਾਡੇ ਨਾਲ ਤੇ ਨਫ਼ਰਤ ਆਪੇ ਕਰਨੀ। ਆਪਾਂ ਇਹਨਾਂ ਦਾ ਹੀ ਨਾ ਕੱਲਾ ਕਸੂਰ ਕੱਢੀਏ, ਆਪਾਂ ਵੇਖਣਾ ਵੀ ਨਫ਼ਰਤ ਪੈਦਾ ਹੋਈ ਕਿਉਂ ਹੈ। ਅੱਜ ਤੋਂ 2, 4, 5 ਸਾਲ ਪਹਿਲਾਂ ਇੱਥੇ ਇਹ ਵੇਖ ਕੇ ਮੈਂ ਆ ਵੀਰ ਕੋਲੋਂ ਇੱਕ ਸੁਣ ਰਿਹਾ ਸੀ, ਕੱਲ੍ਹ ਮੈਨੂੰ ਦੱਸ ਰਿਹਾ ਸੀ, ਕਹਿੰਦਾ ਵੀ ਮਾਲਕ ਸਾਡਾ ਨਾ, ਜੇ ਕਿਸੇ ਨੇ ਸਿੰਘ ਨਾਮ ਵਾਲੇ ਨੇ ਜਾਣਾ ਨਾ, ਸਿੰਘ ਨਾਮ ਵਾਲੇ ਨੇ, ਤੇ ਕਹਿੰਦਾ ਵੀ ਉਹਨੇ ਭੱਜ ਕੇ ਕਹਿਣਾ ਵੀ ਪਹਿਲਾਂ ਇਹਨੂੰ ਕੰਮ ਤੇ ਰੱਖਣਾ ਹੈ, ਇਹ ਬੰਦੇ ਬੜੇ ਮਿਹਨਤੀ ਨੇ, ਮਿਹਨਤ ਬੜੀ ਕਰਦੇ ਨੇ, ਮੈਨੂੰ ਕੰਮ ਕਰਕੇ ਦਿੰਦੇ ਨੇ। ਪਰ ਅੱਜ ਦੀ ਡੇਟ ਵਿੱਚ ਕਈ ਐਸੇ ਹੋਟਲ ਰੈਸਟੋਰੈਂਟ ਨੇ ਜਿਨ੍ਹਾਂ ਵਿੱਚ ਕੋਈ ਸਿੰਘ ਨਾਮ ਵਾਲਾ ਜਾਂਦੇ, ਉਹ ਕਹਿੰਦੇ ਤੈਨੂੰ ਨਹੀਂ ਰੱਖਣਾ। ਤੇ ਇਹਦੇ ਜ਼ਿੰਮੇਵਾਰ ਕੌਣ? ਅਸੀਂ ਹਾਂ। ਅੱਜ ਤੁਸੀਂ ਜਿਨ੍ਹਾਂ ਦਾ ਇਤਿਹਾਸ ਸੁਣਿਆ ਨਾ, ਜਿਨ੍ਹਾਂ ਦੇ ਅਸੀਂ ਵਾਰਸ ਹਾਂ, ਜੇ ਕਿਤੇ ਆਪਣੇ ਸਿੰਘ ਨਾਮ ਦਾ ਮਤਲਬ ਇਹਨਾਂ ਨੂੰ ਸਹੀ ਦੱਸਿਆ, ਇਹਨਾਂ ਸਰਚ ਕਰਕੇ ਪੜ੍ਹਿਆ ਹੁੰਦਾ, ਤੇ ਇਹਨਾਂ ਨੇ ਸਾਡੇ ਪੈਰਾਂ ਤੇ ਆ ਆ ਡਿੱਗਣਾ ਸੀ ਵੀ ਇਹ ਐਦਾਂ ਦੀ ਕੌਮ ਹੈ, ਕਿਸੇ ਵਾਸਤੇ ਵੀ ਆਪਣੀ ਜਾਨ ਦੇ ਦਿੰਦੇ ਨੇ, ਕਿਸੇ ਵਾਸਤੇ ਵੀ ਇਹ ਆਪਣਾ ਘਰ ਛੱਡ ਦਿੰਦੇ ਨੇ। ਪਰ ਅੱਜ ਦੀ ਡੇਟ ਵਿੱਚ ਸਾਨੂੰ ਨਫ਼ਰਤ ਦੇ ਨਾਲ ਵੇਖਿਆ ਜਾ ਰਿਹਾ, ਇਹਦੇ ਜ਼ਿੰਮੇਵਾਰ ਅਸੀਂ ਹਾਂ। ਹੱਥ ਜੋੜ ਕੇ ਬੇਨਤੀ, ਜੇ ਸਾਨੂੰ ਕੋਈ ਕੰਮ ਹੈ ਨਾ, ਜਿੰਨਾ ਕੁ ਸਮਾਂ ਇਹ ਵਿਵਾਦ ਚੱਲਦਾ ਹੈ, ਮਹਾਰਾਜ ਜੀ ਕਿਰਪਾ ਕਰਨ, ਅਰਦਾਸ ਕਰੀਏ, ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ, ਸਾਡੀ ਇੱਜ਼ਤ ਪੱਤ ਰੱਖੋ। ਤੇ ਜੇ ਸਾਡੀ ਇੱਜ਼ਤ ਨਾ ਰਹੀ ਤੇ ਭਾਵੇਂ ਕਰੋੜਾਂ ਰੁਪਈਆ ਕਮਾ ਲੇ। ਹੁਣ ਤੁਰੇ ਜਾਂਦੇ ਨੂੰ ਵੇਖ ਕੇ ਕੋਈ ਗਾਲਾਂ ਕੱਢੇ ਤੇ ਤੁਸੀਂ ਹੱਥ ਚੁੱਕੋਗੇ ਉਹਦੇ ਤੇ? ਹੱਥ ਵੀ ਨਹੀਂ ਚੁੱਕ ਸਕਦੇ। ਤੇ ਮਹਾਰਾਜ ਕਹਿੰਦੇ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਕੀ ਕਰਾਂਗੇ ਕਰੋੜਾਂ ਰੁਪਈਆਂ ਨੂੰ, ਤੁਹਾਡੀ ਇੱਜ਼ਤ ਨਾ ਹੋਈ ਇੱਥੇ ਤੇ। ਤੁਹਾਨੂੰ ਮਾੜੀ ਨਿਗਾਹ ਨਾਲ ਵੇਖਿਆ, ਤੁਹਾਡੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਮਾੜਾ ਵੇਖਿਆ। ਹੁਣ ਜਿੰਨੇ ਵੀ ਆਏ ਨੇ, ਭਾਵੇਂ 2, 4, 5 ਸਾਲਾਂ ਨੂੰ ਸਾਰਿਆਂ ਦੇ ਪਰਿਵਾਰ ਇੱਥੇ ਆਉਣੇ ਨੇ।
ਸਾਰਿਆਂ ਦੀਆਂ ਧੀਆਂ ਨੇ ਆਉਣਾ, ਭੈਣਾਂ ਨੇ ਆਉਣਾ, ਮਾਤਾਵਾਂ ਨੇ ਆਉਣਾ, ਘਰ ਵਾਲੀਆਂ ਨੇ ਆਉਣਾ। ਜੇ ਅਸੀਂ ਆਪ ਹੀ ਮਾਹੌਲ ਖਰਾਬ ਕਰੀ ਗਏ ਤੇ ਫਿਰ ਇਹਦੇ ਜ਼ਿੰਮੇਵਾਰ ਅਸੀਂ ਹੋਵਾਂਗੇ। ਅੱਜ ਅਸੀਂ ਸਮਝਦੇ ਵੀ ਸਾਡਾ ਕਿਹੜਾ ਪਰਿਵਾਰ ਹੈ ਇੱਥੇ, ਕੋਈ ਨਹੀਂ, ਦੂਜਿਆਂ ਦਾ ਹੀ ਹੈ। ਤੇ ਸੰਗਤ ਜੀ, ਸਿਆਣੇ ਕਹਿੰਦੇ ਮੰਜੀਓਂ ਭੌਂ ਨੇੜੇ ਆ, ਵਾਰੀ ਆਪਣੀ ਵੀ ਆ ਜਾਣੀ ਹੈ। ਜਿੰਨਾ ਵੀ ਇੱਥੇ ਪਰਿਵਾਰ ਹੈ, ਕੋਈ ਕਿਸੇ ਦੀ ਧੀ ਹੈ, ਭੈਣ ਹੈ, ਮਹਾਰਾਜ ਜੀ ਕਹਿੰਦੇ ਦੇਖ ਪਰਾਈਆਂ ਚੰਗੀਆਂ, ਧੀਆਂ ਭੈਣਾਂ ਮਾਵਾਂ ਜਾਣੇ। ਇਹ ਦਸਵੇਂ ਪਾਤਸ਼ਾਹ ਜੀ ਦੇ ਬਚਨ ਨੇ। ਜੇ ਛੋਟੀ ਹੈ ਤੇ ਉਹ ਧੀ ਲੱਗਦੀ ਹੈ, ਬਰਾਬਰ ਦੀ ਹੈ ਭੈਣ ਲੱਗਦੀ ਹੈ, ਵੱਡੀ ਹੈ ਤੇ ਮਾਂ ਲੱਗਦੀ ਹੈ। ਦੇਖ ਪਰਾਈਆਂ ਚੰਗੀਆਂ, ਧੀਆਂ ਭੈਣਾਂ ਮਾਵਾਂ ਜਾਣੇ। ਉਹਨਾਂ ਨੂੰ ਕਿਸੇ ਨੂੰ ਧੀ ਦਾ ਰੁਤਬਾ ਦਿਓ, ਕਿਸੇ ਨੂੰ ਭੈਣ ਦਾ, ਕਿਸੇ ਨੂੰ ਮਾਂ ਦਾ। ਤੇ ਯਾਦ ਰੱਖਿਓ, ਮਹਾਰਾਜ ਜੀ ਕਹਿੰਦੇ ਨੇ, ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ, ਕੱਲ੍ਹ ਨੂੰ ਆਪਣੀ ਵਾਰੀ ਵੀ ਆਉਣੀ ਹੈ। ਜਿੱਦਾਂ ਦਾ ਬੀਜਾਂਗੇ ਨਾ, ਇੱਕ ਦਿਨ ਵੱਢਣਾ ਪੈਣਾ ਜੇ। ਫੇਰ ਨਾ ਆਪਾਂ ਰੋਈਏ ਕਿ ਮੇਰੀ ਧੀ ਨੇ ਇਦਾਂ ਕੀਤਾ ਤੇ ਮੇਰੇ ਪੁੱਤ ਨੇ ਇਦਾਂ ਕੀਤਾ। ਵਾਰੀ ਆਪਣੀ ਵੀ ਆਉਣੀ ਹੈ। ਆਪਾਂ ਮਾਹੌਲ ਖਰਾਬ ਨਾ ਕਰੀਏ। ਅਸੀਂ ਅੱਗੇ ਹੀ ਸਤਾਏ ਹੋਏ ਆਏ ਆ। ਕੋਈ ਸੁਖੀ ਆਇਆ ਵੀ ਕਿਸੇ ਕੋਈ 50 ਕਿੱਲਿਆਂ ਦਾ ਉੱਥੇ ਮਾਲਕ ਸੀ ਤੇ ਛੱਡ ਕੇ ਆ ਗਿਆ ਇੱਥੇ? ਅੱਗੇ ਹੀ ਤੇ ਆਪਾਂ ਸਤਾਏ ਹੋਏ ਆਏ, ਜੇ ਉਹੀ ਕੰਮ ਇੱਥੇ ਬਣ ਗਿਆ, ਤੁਹਾਨੂੰ ਨਾ ਚੰਗੀ ਨਿਗਾਹ ਨਾਲ ਵੇਖਣ, ਕਹਿਣ ਵੀ ਨਹੀਂ ਅਸੀਂ ਤੁਹਾਨੂੰ ਚੰਗਾ ਕੰਮ ਦਿੰਦੇ, ਭਾਂਡੇ ਮਾਂਜਣੇ ਤੇ ਮਾਂਜੋ, ਜਾਓ ਉੱਥੇ ਜਾ ਕੇ। ਕੰਮ ਨਹੀਂ ਕੋਈ ਚੰਗਾ ਮਾੜਾ, ਪਰ ਸੰਗਤ ਜੀ ਘੱਟੋ ਘੱਟ ਗਾਂਹ ਤੇ ਸਾਨੂੰ ਵਧਣਾ ਚਾਹੀਦਾ ਹੈ ਨਾ। ਕੰਮ ਮੈਂ ਇਹ ਨਹੀਂ ਕਹਿੰਦਾ ਵੀ ਕੋਈ ਇੱਥੇ ਕੰਮ ਮਾੜਾ ਹੈ ਤੇ ਕੋਈ ਚੰਗਾ, ਸਾਰੇ ਬਰਾਬਰ ਨੇ। ਪਰ ਫਿਰ ਵੀ ਵੇਖੋ ਬਾਕੀ ਕੰਟਰੀਆਂ 'ਚ ਸਰਦਾਰਾਂ ਨੇ ਨਾਮ ਬਣਾਇਆ, ਉਹ ਕਿੱਡੇ ਕਿੱਡੇ ਅਹੁਦਿਆਂ ਤੇ ਬੈਠੇ, ਇਮੀਗ੍ਰੇਸ਼ਨਾਂ ਤੱਕ ਆਪਣੇ ਸਿੰਘ ਜਿਹੜੇ ਸਰਦਾਰ ਜਿਹੜੇ ਨੇ ਬੈਠੇ ਨੇ। ਮਹਾਰਾਜ ਜੀ ਨੇ ਕਿਹਾ ਸੀ ਮੈਂ ਤੁਹਾਨੂੰ ਰਾਜ ਦੇਣ 'ਚ ਕੋਈ ਢਿੱਲ ਨਹੀਂ ਕਰਨੀ, ਪਰ ਆਪਾਂ ਰਾਜ ਕਰਨ ਵਾਲੇ ਬਣੀਏ ਤੇ ਸਹੀ, ਸਾਡੇ ਵਿੱਚ ਗੁਣ ਤੇ ਹੋਣ ਰਾਜ ਕਰਨ ਵਾਲੇ। ਅਸੀਂ ਜੇ ਇੱਥੇ ਆ ਕੇ ਨਹੀਂ ਟਿਕਦੇ, ਮੰਨ ਲਓ ਸੰਗਤ ਜੀ ਆਪਾਂ ਕਹਿੰਦੇ ਵੀ ਆਪਾਂ ਤੇ ਪਾਸਪੋਰਟ ਲੈ ਕੇ ਚਲੇ ਜਾਣਾ, ਇੱਥੇ ਆਪਾਂ ਬੈਠੇ ਰਹਿਣਾ ਹੈ, ਤੇ ਅਗਾੜੀ ਵੀ ਤੇ ਕੰਟਰੀਆਂ ਇਹਨਾਂ ਦੀਆਂ ਹੀ ਨੇ। ਹੁਣ ਸੰਗਤ ਜੀ ਇਹ ਜਿਹੜਾ ਰੂਲ ਚੱਲਿਆ SIS ਦਾ, ਇੱਕ ਕੰਟਰੀ 'ਚ ਇੱਥੋਂ ਹੀ ਪਹਿਲਾਂ ਸੀ ਨਾ ਉੱਠਿਆ, ਹੁਣ ਸਾਰਿਆਂ ਨੇ ਬੈਨ ਕਰਤਾ ਵੀ ਜਿਹਦਾ ਇੱਕ ਥਾਂ ਨਿਕਲਿਆ ਅਸੀਂ ਸਾਰਾ ਯੂਰਪ ਹੀ ਬੈਨ ਕਰ ਦੇਵਾਂਗੇ। ਹੁਣ ਹੈ ਤੇ ਸਾਰਾ ਇਹਨਾਂ ਦਾ ਹੀ ਹੈ ਨਾ, ਕਾਨੂੰਨ ਤੇ ਇੱਕ ਹੀ ਹੈ ਨਾ ਹਰੇਕ ਜਗ੍ਹਾ। ਜਿਹੜੇ ਆਉਣ ਵਾਲੇ ਨੇ ਜਾਂ ਜਿਹੜੇ ਚੰਗੇ ਨੇ, ਆਪਾਂ ਉਹਨਾਂ ਦੇ ਪੈਰਾਂ ਵਿੱਚ ਕੰਡੇ ਨਾ ਬੀਜੀਏ, ਹੱਥ ਜੋੜ ਕੇ ਬੇਨਤੀ ਹੈ। ਤੇ ਮੈਨੂੰ ਇਹ ਵੀ ਪਤਾ ਵੀ ਜਿੰਨੇ ਆ ਤੁਸੀਂ ਮਹਾਰਾਜ ਜੀ ਦੀ ਹਜ਼ੂਰੀ 'ਚ ਬੈਠੇ ਹੋ, ਏਦਾਂ ਦਾ ਕੋਈ ਨਹੀਂ ਬੈਠਾ ਇੱਥੇ। ਉਹ ਜਿਹੜੇ ਕਰਦੇ ਨੇ ਉਹ ਮਹਾਰਾਜ ਜੀ ਦੇ ਅੰਦਰ ਬਹਿੰਦੇ ਹੀ ਨਹੀਂ ਹੈ। ਪਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਉਹ ਵੀ ਸਾਡੇ ਵੀਰ ਨੇ, ਭਰਾ ਨੇ, ਗਲਤੀਆਂ ਸਾਰਿਆਂ ਕੋਲ ਹੋ ਜਾਂਦੀਆਂ। ਜੇ ਕੋਈ ਤੁਹਾਡੇ ਸਾਹਮਣੇ ਕਰਦਾ ਏ, ਉਹਨੂੰ ਘੱਟੋ ਘੱਟ ਆਪਾਂ ਸਮਝਾਉਣ ਦਾ ਯਤਨ ਕਰੀਏ ਵੀ ਆਪਾਂ ਇੱਥੇ ਸ਼ਰਾਬਾਂ ਪੀਣ ਨਹੀਂ ਆਏ। ਸੰਗਤ ਜੀ, ਉਹ ਦੱਸਦੇ ਨੇ ਵਿਚਾਰੇ ਜਿਹੜੇ ਸਫਾਈ ਕਰਨ ਵਾਲੇ ਜਿਹੜੇ ਕਰਦੇ ਨੇ, ਆਪਣੇ ਹੀ ਸਿੰਘ ਕਰਦੇ ਨੇ ਕਈ, ਤੇ ਕਹਿੰਦੇ ਵੀ ਜਿਹੜੀ ਪਾਰਕ ਚੱਲ ਜਾਈਏ ਉੱਥੇ ਬੋਤਲਾਂ ਹੀ ਬੋਤਲਾਂ ਖਿਲਰੀਆਂ ਹੁੰਦੀਆਂ ਨੇ, ਡਿਸਪੋਜ਼ਲ ਪਏ ਹੁੰਦੇ ਆ, ਖਾ ਖਾ ਭੁਜੀਆ ਤੇ ਕਾਗਜ਼ ਉੱਥੇ ਹੀ ਸੁੱਟੇ ਹੁੰਦੇ ਆ, ਮੋਮ ਜਾਮੇ ਉੱਥੇ ਹੀ ਪਏ ਹੁੰਦੇ ਆ।
ਕੀ ਆਪਾਂ ਇਦਾਂ ਦੀਆਂ ਕੰਟਰੀਆਂ 'ਚ ਰਹਿਣਾ ਚਾਹੁੰਦੇ ਹਾਂ? ਆਪਾਂ ਚਾਹੁੰਦੇ ਆ ਨਾ ਵੀ ਨਹੀਂ, ਇੱਥੇ ਜਿੱਥੇ ਆਪਾਂ ਰਹਿਣਾ ਮਾਹੌਲ ਸਹੀ ਹੋਵੇ, ਸਾਫ਼ ਸਫਾਈ ਹੋਵੇ, ਸਾਡਾ ਪਰਿਵਾਰ ਆਉਣਾ ਹੈ, ਉਹ ਕਹਿਣ ਵੀ ਤੁਸੀਂ ਬੜਾ ਵਧੀਆ ਜੀਵਨ ਬਤੀਤ ਕਰ ਰਹੇ। ਕੱਲ੍ਹ ਨੂੰ ਜਦੋਂ ਨੂੰ ਉਹਨਾਂ ਨੇ ਆਉਣਾ, ਪਤਾ ਨਹੀਂ ਇਹਨਾਂ ਆਉਣ ਵੀ ਦੇਣਾ ਕਿ ਨਹੀਂ ਆਉਣ ਦੇਣਾ, ਤੇ ਆਪਾਂ ਹੱਥੀਂ ਕੰਡੇ ਬੀਜ ਰਹੇ ਆ ਨਾ। ਮਹਾਰਾਜ ਬਾਣੀ ਵਿੱਚ ਕਹਿੰਦੇ ਨੇ ਨਾ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ, ਆਪਣੇ ਹੱਥਾਂ ਦੇ ਨਾਲ ਅਸੀਂ ਆਪਣੇ ਪੈਰਾਂ ਤੇ ਕੁਹਾੜੇ ਮਾਰ ਰਹੇ ਹਾਂ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਵੀ ਬੜੇ ਵਧੀਆ ਤਰੀਕੇ ਦੇ ਨਾਲ ਮਹਾਰਾਜ ਜੀ ਦੇ ਘਰ ਆਓ, ਸੱਚੇ ਪਾਤਸ਼ਾਹ ਜੀ ਦਾ ਦਰਸ਼ਨ ਕਰੋ, ਗੁਰਬਾਣੀ ਸੁਣੋ, ਕਥਾ ਸੁਣੋ, ਸੇਵਾ ਕਰੋ ਮਹਾਰਾਜ ਜੀ ਦੀ, ਤੇ ਬੜੇ ਪਿਆਰ ਦੇ ਨਾਲ ਪਤਾ ਲੱਗੇ। ਮੈਂ ਕਈ ਵਾਰ ਬੇਨਤੀ ਕੀਤੀ ਵੀ ਜਿਹੜਾ ਸਿੰਘ ਹੈ ਨਾ, ਉਹਦਾ ਜੀਵਨ ਜਿਹੜਾ ਚੱਲਦਾ ਫਿਰਦਾ ਹੀ ਪ੍ਰਚਾਰ ਹੈ। ਉਹਨੂੰ ਦੱਸਣਾ ਨਾ ਪਵੇ ਵੀ ਮੈਂ ਕਿਹਦਾ ਸਿੱਖ ਹਾਂ। ਇਹ ਤੁਹਾਨੂੰ ਪੁੱਛਣ ਵੀ ਤੁਹਾਡਾ ਗੁਰੂ ਕਿਹੜਾ ਹੈ, ਤੁਹਾਨੂੰ ਸਿੱਖਿਆ ਕਿਹਨੇ ਦਿੱਤੀ ਹੈ ਵੀ ਤੁਹਾਡਾ ਡਿਸਿਪਲਨ ਇੰਨਾ ਵਧੀਆ। ਮਰਿਆਦਾ ਕਿਹਨੂੰ ਕਹਿੰਦੇ ਨੇ? ਮਰਿਆਦਾ ਫਾਰਸੀ ਭਾਸ਼ਾ ਦਾ ਸ਼ਬਦ ਹੈ, ਮਰਿਆਦਾ ਕਹਿੰਦੇ ਨੇ ਕੰਢਿਆਂ ਨੂੰ। ਸੰਗਤ ਜੀ, ਜਿਹੜੀ ਜਿਵੇਂ ਨਹਿਰ ਹੈ ਨਾ, ਮਰਿਆਦਾ ਵਿੱਚ ਚੱਲਦੀ, ਮਰਿਆਦਾ ਵਿੱਚ, ਤੇ ਆਪਣੀ ਮੰਜ਼ਿਲ ਤੇ ਪਹੁੰਚ ਜਾਂਦੀ ਹੈ। ਤੇ ਜੇ ਮੰਨ ਲਓ ਉਹਦੇ ਬੰਨੇ ਹੀ ਟੁੱਟੇ ਰਹਿਣ ਤੇ ਉਹਨੇ ਕਿੱਥੇ ਪਹੁੰਚਣਾ? ਤੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਾਡੇ ਤੇ ਕਿਰਪਾ ਕੀਤੀ, ਮਰਿਆਦਾ ਬਖਸ਼ੀ ਵੀ ਇਹਦੇ ਵਿੱਚ ਰਹਿ ਰਹਿ ਕੇ ਚੱਲੀਂ ਤੇ ਤੂੰ ਆਪਣੀ ਮੰਜ਼ਿਲ ਤੇ ਪਹੁੰਚ ਜਾਵੇਂਗਾ। ਕੀ ਹੋਵੇਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਤੇਰਾ ਇੱਥੇ ਵੀ ਸੌਖਾ ਹੋ ਜਾਵੇਗਾ ਤੇ ਦਰਗਾਹ ਦੇ ਵਿੱਚ ਵੀ ਮਾਣ ਪਾਵੇਂਗਾ। ਇਸ ਕਰਕੇ ਆਪਾਂ ਦਸੀਏ ਵੀ ਅਸੀਂ ਬਾਬੇ ਬੰਦਾ ਸਿੰਘ ਦੇ ਵਾਰਸ ਹਾਂ, ਅਸੀਂ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੇ ਵਾਰਸ ਹਾਂ, ਅਸੀਂ ਬਾਬਾ ਅਜੀਤ ਸਿੰਘ ਸਾਹਿਬ, ਬਾਬਾ ਜੁਝਾਰ ਸਿੰਘ ਸਾਹਿਬ ਦੇ ਭਰਾ ਹਾਂ। ਇਹ ਤੁਸੀਂ ਮਾਣ ਨਾਲ ਕਹਿ ਸਕਦੇ ਹੋ, ਇਹ ਸਾਡੇ ਭਰਾ ਨੇ। ਸੰਗਤ ਜੀ, ਸਾਡਾ ਜਿੰਨਾ ਵਧੀਆ ਸਾਡਾ ਇਤਿਹਾਸ ਸੀ ਨਾ, ਇਹ ਸਾਡੀ ਵੀ ਗਲਤੀ ਹੈ ਵੀ ਆਪਾਂ ਦੱਸ ਨਹੀਂ ਸਕੇ। ਕਿਤੇ ਗੁਰੂ ਨਾਨਕ ਸਾਹਿਬ ਵਾਲਾ ਸਿਧਾਂਤ ਇਹਨਾਂ ਨੂੰ ਦੱਸਿਆ ਹੁੰਦਾ ਵੀ ਇੱਥੇ ਕੋਈ ਭੁੱਖਾ ਆਵੇ, ਉਹਨੂੰ ਪ੍ਰਸ਼ਾਦਾ ਮਿਲਦਾ ਹੈ, ਬਸਤਰਾਂ ਤੋਂ ਬਿਨਾਂ ਆਉਣ, ਉਹਨੂੰ ਬਸਤਰ ਮਿਲਦੇ ਨੇ। ਇਹ ਸਾਡੇ ਗੁਰੂ ਨਾਨਕ ਸਾਹਿਬ ਜੀ ਦਾ ਸਿਧਾਂਤ ਹੈ। ਤੇ ਮਹਾਰਾਜ ਜੀ ਨੇ ਇਤਿਹਾਸ ਵਿੱਚ ਦੱਸਿਆ ਹੈ ਸਾਨੂੰ ਕਿ ਸਿੱਖਾ, ਤੂੰ ਆਪ ਭਾਵੇਂ ਭੁੱਖਾ ਰਹਿ ਲਵੀਂ, ਪਰ ਜਿਹੜਾ ਤੇਰੀ ਸ਼ਰਨ ਆਵੇ, ਉਹ ਭੁੱਖਾ ਨਾ ਰਵੇ। ਇਹ ਸਿਧਾਂਤ ਇਹਨਾਂ ਨੂੰ ਦੱਸਿਆ ਹੁੰਦਾ ਨਾ ਕਿਤੇ, ਅਸੀਂ ਦੱਸ ਸਕਦੇ ਤੇ ਇਹਨਾਂ ਮਗਰ ਮਗਰ ਤੁਰੇ ਫਿਰਨਾ ਸੀ। ਹੱਥ ਜੋੜ ਕੇ ਬੇਨਤੀ ਹੈ, ਆਪਣੇ ਫਿਊਚਰ ਨੂੰ, ਆਪਣੇ ਭਵਿੱਖ ਨੂੰ ਨਾ ਖਰਾਬ ਕਰੀਏ। ਸਿੰਘ ਜਿਹੜਾ ਨਾਮ ਹੈ ਨਾ, ਵੇਖੋ ਕਿੱਡੀ ਮਾਣ ਵਾਲੀ ਗੱਲ ਹੈ ਕਿ ਤੁਹਾਡੇ ਨਾਂ ਦੇ ਨਾਲ ਵੀ ਸਿੰਘ ਲੱਗਦਾ ਏ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਂ ਨਾਲ ਵੀ ਸਿੰਘ ਹੀ ਲੱਗਦਾ ਏ ਬਸ। ਆ ਬਾਕੀ ਗੋਤਾਂ ਗੋਤਾਂ ਤੇ ਆਪਾਂ ਆਪ ਹੀ ਲਾਈਆਂ ਨੇ। ਤੇ ਜਿਹੜਾ ਆਪਾਂ ਲਕਬ ਦਿੰਦੇ ਆ ਕਲਗੀਆਂ ਵਾਲੇ ਪਾਤਸ਼ਾਹ, ਕਲਗੀਧਰ ਪਾਤਸ਼ਾਹ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ, ਇਹ ਤੇ ਆਪਾਂ ਆਪਣੇ ਗੁਰੂ ਸਾਹਿਬ ਜੀ ਦਾ ਸਤਿਕਾਰ ਕਰਦੇ ਆ ਤੇ ਗੁਰੂ ਸਾਹਿਬ ਜੀ ਦਾ ਨਾਮ ਲੈਣਾ ਵੀ ਸ਼ਰਧਾ ਦੇ ਨਾਲ ਹੀ ਚਾਹੀਦਾ ਏ। ਪਰ ਜੇ ਓਦਾਂ ਨਾਮ ਵੇਖੋ, ਨਾਮ ਤੇ ਗੋਬਿੰਦ ਸਿੰਘ ਹੀ ਹੈ ਨਾ।
ਤੇ ਤੁਹਾਡਾ ਨਾਮ ਵੀ ਸਿੰਘ ਸਿੰਘ ਹੀ ਲੱਗਦਾ। ਬਸ ਤਿੰਨ ਅੱਖਰ ਸੱਚੇ ਪਾਤਸ਼ਾਹ ਜੀ ਦੇ ਨਾਂ ਦੇ ਨੇ ਤੇ ਸਰਨੇਮ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੈ, ਉਹੀ ਮਹਾਰਾਜ ਜੀ ਨੇ ਤੁਹਾਨੂੰ ਬਖਸ਼ਿਆ ਹੈ। ਨਹੀਂ ਤੇ ਅੱਜ ਤੱਕ ਕਿਸੇ ਪੀਰ ਪੈਗੰਬਰ ਔਲੀਏ ਨੇ ਨਹੀਂ ਕੀਤਾ ਵੀ ਜੋ ਮੇਰੇ ਨਾਂ ਦੇ ਨਾਲ ਲੱਗਦਾ ਹੈ, ਉਹ ਤੁਹਾਡੇ ਨਾਂ ਦੇ ਨਾਲ ਲੱਗੂਗਾ। ਸਾਨੂੰ ਤੇ ਮਾਣ ਹੋਣਾ ਚਾਹੀਦਾ ਸੀ, ਸਾਨੂੰ ਤੇ ਪ੍ਰਾਊਡ ਹੋਣਾ ਚਾਹੀਦਾ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੇ ਕਿ ਸਾਨੂੰ ਮਹਾਰਾਜ ਜੀ ਨੇ ਐਦਾਂ ਦੇ ਬਣਾਇਆ ਹੈ। ਤੇ ਜਿੱਦਾਂ ਦੇ ਸੱਚੇ ਪਾਤਸ਼ਾਹ ਜੀ ਨੇ ਬਣਾਇਆ ਸਾਨੂੰ, ਜੇ ਆਪਣਾ ਕਿਤੇ 10% ਵੀ ਅਸੀਂ ਦਿੰਦੇ ਨਾ ਇਹਨਾਂ ਨੂੰ, 10% ਵੀ ਸਾਹਮਣੇ ਲਿਆਉਂਦੇ ਤੇ ਸੰਗਤ ਜੀ ਇਹਨਾਂ ਨੇ ਮਗਰ ਮਗਰ ਤੁਰੇ ਫਿਰਨਾ ਸੀ। ਪਰ ਅਸੀਂ ਆਪ ਤੇ ਕੁਝ ਕੀ ਕਰਨਾ ਸੀ, ਵੱਡਿਆਂ ਦੇ ਨਾਂ ਨੂੰ ਵੀ ਅਸੀਂ ਲਾਜ ਲਾ ਦਿੱਤੀ ਹੈ। ਜਿਨ੍ਹਾਂ ਨੇ ਕੁਝ ਕੀਤਾ ਹੈ ਨਾ, ਉਹਨਾਂ ਦੇ ਨਾਂ ਨੂੰ ਵੀ ਅਸੀਂ ਲਾਜਾਂ ਲਾ ਦਿੱਤੀਆਂ। ਸੋ ਹੱਥ ਜੋੜ ਕੇ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ, ਇਹਦੇ ਵਿੱਚ ਕੋਈ ਗੁੱਸੇ ਵਾਲੀ ਗੱਲ ਨਹੀਂ, ਆਪਾਂ ਸਾਰੇ ਭਰਾ ਵਾਂ, ਏਕ ਪਿਤਾ ਏਕਸ ਕੇ ਹਮ ਬਾਰਕ। ਤੇ ਜੋ ਅਸੀਂ ਵਿਚਾਰ ਕਰਨੀ ਹੈ, ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਬਹਿ ਕੇ ਹੀ ਕਰਨੀ ਹੈ। ਇਹਦੇ ਵਿੱਚ ਇਹ ਨਹੀਂ ਕੋਈ ਬੰਦਾ ਕਹਿ ਸਕਦਾ ਵੀ ਮੈਂ ਬੜਾ ਸਿਆਣਾ, ਨਹੀਂ। ਮੱਤ ਸੱਚੇ ਪਾਤਸ਼ਾਹ ਜੀ ਹੈ ਤੇ ਸੱਚੇ ਪਾਤਸ਼ਾਹ ਜੀ ਦੀ ਹੈ, ਉਹ ਕਿਸੇ ਨੂੰ ਵੀ ਬਖਸ਼ ਸਕਦੇ ਨੇ। ਤੇ ਮਹਾਰਾਜ ਜੀ ਕਹਿੰਦੇ ਨੇ, ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਇੱਥੇ ਬਵਾਂਗੇ ਤੇ ਇੱਥੋਂ ਮੱਤ ਹੀ ਮਿਲਣੀ ਹੈ, ਇੱਥੋਂ ਕੁਝ ਚੰਗਾ ਹੀ ਸਿੱਖਣ ਨੂੰ ਮਿਲਣਾ ਹੈ। ਇਸ ਕਰਕੇ ਆਪਾਂ ਇਹ ਨਾ ਹੋਵੇ ਆਉਂਦੇ ਆ ਤੇ ਢਾਣੀਆਂ ਬਣਾ ਕੇ ਬਾਹਰ ਬੈਠੇ ਰਹੀਏ, ਇੱਥੇ ਬਹਿ ਕੇ ਸੁਣ ਕੇ ਨਾਲੇ ਸਵਾਸ ਪਵਿੱਤਰ, ਨਾਲੇ ਜ਼ਿੰਦਗੀ ਦਾ ਭਲਾ। ਤੇ ਹੱਥ ਜੋੜ ਕੇ ਬੇਨਤੀ ਹੈ ਵੀ ਜੇ ਕੋਈ ਤੁਹਾਡੇ ਸਾਹਮਣੇ ਵੀ ਕੋਈ ਗਲਤ ਕੰਮ ਕਰਦਾ ਹੈ ਨਾ, ਤੁਹਾਡਾ ਵੀ ਰੋਕਣ ਦਾ ਉਹਨਾਂ ਨੂੰ ਫਰਜ਼ ਬਣਦਾ ਵੀ ਨਹੀਂ ਵੀਰ, ਆਪਾਂ ਇੱਥੇ ਇਹ ਕੰਮ ਕਰਨ ਨਹੀਂ ਆਏ। ਮਾਂ ਪਿਓ ਨੇ ਕਰਜ਼ੇ, ਕਿਸੇ ਨੇ ਕਰਜ਼ਾ ਚੁੱਕਿਆ, ਅਸੀਂ ਵੀ ਪੈਸੇ ਚੁੱਕ ਕੇ ਹੀ ਆਏ ਹਾਂ। ਘਰ ਤੇ ਇੰਨੇ ਪੈਸੇ ਕਿਸੇ ਦੇ ਨਹੀਂ ਹੁੰਦੇ, ਇੰਨੇ ਪੈਸੇ ਹੁੰਦੇ ਤੇ ਇੱਥੇ ਆਉਂਦੇ ਕਿਉਂ? ਕਿਸੇ ਦੇ ਪਿਓ ਨੇ ਘਰ ਗਹਿਣੇ ਰੱਖਿਆ, ਕਿਸੇ ਨੇ ਜ਼ਮੀਨ ਵੇਚੀ, ਕਿਸੇ ਨੇ ਔਖਾ ਹੋ ਕੇ 10-15 ਲੱਖ ਰੁਪਈਆ ਲਾ ਕੇ ਇੱਥੇ ਭੇਜਿਆ ਤੇ ਇੱਥੇ ਆ ਕੇ ਮਾਂ ਪਿਓ ਦੀ ਇੱਜ਼ਤ ਤੇ ਕੀ ਬਣਾਉਣੀ ਸੀ। ਕਈ ਕਹਿੰਦੇ ਸੁਣੇ ਨੇ ਵੀ ਇਹੋ ਜਿਹਿਆਂ ਨਾਲੋਂ ਤੇ ਨਾ ਹੀ ਇਹਨਾਂ ਦੀ ਮਾਂ ਜੰਮਦੀ ਤੇ ਚੰਗਾ ਸੀ। ਨਾਲੇ ਆਪਣਾ ਜੀਵਨ ਮਾੜਾ ਤੇ ਨਾਲੇ ਮਾਂ ਨੂੰ ਲਾਹਨਤਾਂ ਪਵਾਈਆਂ, ਤੇ ਸਾਡੇ ਜੰਮਣ ਦਾ ਕੀ ਫਾਇਦਾ ਫਿਰ? ਘੱਟੋ ਘੱਟ ਕਹਿਣ ਵੀ ਪਿੰਡ ਵਾਲੇ ਕਹਿਣ, ਲਾਗੇ ਵਾਲੇ ਕਹਿਣ ਵੀ ਨਹੀਂ, ਜੇ ਪਿਓ ਨੇ ਕਰਜ਼ਾ ਚੁੱਕ ਕੇ ਪੁੱਤਰ ਨੂੰ ਬਾਹਰ ਭੇਜਿਆ ਸੀ ਤੇ ਪੁੱਤਰ ਨੇ ਉਹਦਾ ਮੁੱਲ ਮੋੜ ਕੇ ਵਿਖਾਇਆ ਹੈ, ਉਹਦਾ ਸਿਰ ਜਿਹੜਾ ਹੈ ਗਰਵ ਦੇ ਨਾਲ ਉੱਚਾ ਕਰ ਦਿੱਤਾ। ਹੁਣ ਸੰਗਤ ਜੀ, ਇੱਥੇ ਸਾਰਿਆਂ ਦੇ ਪਿੰਡ ਦੇ ਕਿਸੇ ਦੇ ਦੋ, ਕਿਸੇ ਦੇ ਪੰਜ, ਕਿਸੇ ਦੇ ਇਲਾਕੇ ਦੇ 10 ਨੇ, ਤੇ ਜਦੋਂ ਦੱਸਦੇ ਹੋਣਗੇ ਵੀ ਤੁਹਾਡੇ ਪੁੱਤਰ ਨੇ ਇੱਥੇ ਆਹ ਕਰਤੂਤ ਕੀਤੀ ਹੈ, ਤੇ ਪਿਓ ਦਾ ਸਿਰ, ਮਾਂ ਦਾ ਸਿਰ ਕਿਤੇ ਬੜਾ ਉੱਚਾ ਹੁੰਦਾ ਹੋਊਗਾ। ਆਪ ਇੱਥੇ ਮਰਿਆ ਤੇ ਮਾਂ ਪਿਓ ਨੂੰ ਉੱਥੇ ਮਾਰ ਦਿੱਤਾ।
ਜਦੋਂ ਕੋਈ ਦੱਸਦਾ ਹੋਊਗਾ ਵੀ ਫਲਾਣੇ ਦਾ ਧੀ ਪੁੱਤਰ ਉਹਦੀ ਐਦਾਂ ਕਰ ਰਹੇ ਨੇ, ਤੇ ਕੀ ਉਹਨਾਂ ਦਾ ਸਿਰ ਬੜਾ ਉੱਚਾ ਹੁੰਦਾ ਹੋਵੇਗਾ? ਨਹੀਂ ਸੰਗਤ ਜੀ, ਉਹਨਾਂ ਦਾ ਸਿਰ ਵੀਰੋ, ਉਹਨਾਂ ਦਾ ਸ਼ਰਮ ਦੇ ਨਾਲ ਝੁਕ ਜਾਣਾ ਹੈ ਵੀ ਅਸੀਂ ਤੇ ਔਖੇ ਹੋ ਲਿਆ ਸੀ ਵੀ ਮੇਰਾ ਪੁੱਤਰ ਜਿਹੜਾ ਕਿਸੇ ਤਰ੍ਹਾਂ ਟਿਕਾਣੇ ਲੱਗ ਜਾਵੇ, ਕੰਮ ਕਰਕੇ ਸੌਖਾ ਹੋ ਸਕੇ। ਤੇ ਅੱਗੇ ਨੂੰ ਵੀ ਜੇ ਬੇੜਾ ਗਰਕ ਕਰਾ ਲਿਆ, ਨਾਲੇ ਆਪਣਾ ਕੀਤਾ ਨਾਲੇ ਸਾਰਿਆਂ ਦਾ, ਤੇ ਉਹ ਆਉਣ ਦਾ ਸਾਡਾ ਕੀ ਫਾਇਦਾ ਹੋਇਆ? ਸਿਆਣੇ ਕਹਿੰਦੇ ਨੇ, ਕੰਮ ਆਪਣਾ ਤੇ ਸੋਭਾ ਜੱਗ ਦੀ। ਕੰਮ ਤੁਸੀਂ ਆਪਣਾ ਕਰਨਾ ਹੈ ਤੇ ਸੋਭਾ ਫਿਰ ਜੱਗ ਨੇ ਕਰਨੀ ਹੈ ਵੀ ਫਲਾਣੇ ਦਾ ਮੁੰਡਾ ਬੜਾ ਨੇਕ ਨਿਕਲਿਆ, ਬੜੀ ਕਮਾਈ ਕੀਤੀ ਉਹਨੇ, ਧੋਣੇ ਧੋਤੇ ਘਰ ਦੇ। ਤੇ ਜੇ ਨਹੀਂ ਕੁਝ ਕਰੋਗੇ, ਹੋਰ ਉੱਥੋਂ ਪੈਸੇ ਮੰਗਵਾਈ ਜਾਣੇ ਤੇ ਲੋਕਾਂ ਨੇ ਉਹ ਵੀ ਗੱਲਾਂ ਕਰਨੀਆਂ ਨੇ ਵੀ ਇਹ ਪਹਿਲਾਂ ਵੀ ਉਜੜਿਆ ਸੀ ਤੇ ਇਹ ਪੁੱਤ ਨੇ ਬਾਹਰ ਜਾ ਕੇ ਹੋਰ ਉਜਾੜ ਦਿੱਤਾ। ਐਦਾਂ ਦੇ ਸ਼ਬਦ ਸੁਣਨੇ ਚਾਹੁੰਦੇ ਆਪਾਂ? ਹੱਥ ਜੋੜ ਕੇ ਬੇਨਤੀ ਹੈ ਵੀ ਜੋ ਮਹਾਰਾਜ ਜੀ ਨੇ ਸਾਨੂੰ ਸਿਧਾਂਤ ਦਿੱਤੇ ਨੇ ਨਾ, ਉਸ ਅਨੁਸਾਰ ਚੱਲੀਏ। ਅਸੀਂ ਸਮਾਜ ਵਿੱਚ ਜਿਹੜੇ ਉਹ ਚੰਗੇ ਤਰੀਕੇ ਦੇ ਨਾਲ ਗੁਜ਼ਰੀਏ, ਕੋਈ ਭਲੇ ਦੇ ਕੰਮ ਕਰੀਏ। ਹੁਣ ਭਾਈ ਅਮਰੀਕ ਸਿੰਘ ਉਹ ਸਪੇਨ ਵਾਲਾ, ਹੜ੍ਹਾਂ ਵਿੱਚ ਉਹਨਾਂ ਨੇ ਮਦਦ ਕੀਤੀ ਹੈ ਨਾ, ਤਾਂ ਪਾਰਲੀਮੈਂਟ ਦੇ ਮੰਤਰੀ ਉਹਨਾਂ ਨੂੰ ਆ ਆ ਕੇ ਮਿਲਦੇ ਸਾਰੇ। ਉੱਥੇ ਜਿਹੜੀ ਉਹ ਆ ਕੇ ਜਿੱਦਾਂ ਆਪਣੇ ਇੱਥੇ ਜੁੰਤਾ ਬੰਦੇ ਪਤਰੋਨਾਮੈਂਟ ਕੇ ਕੀ ਕਹਿੰਦੇ ਉਹਨੂੰ, ਤੇ ਉਹ ਜਿੱਥੇ ਉਹਨਾਂ ਨੇ ਸਫਾਈ ਕੀਤੀ ਹੈ ਨਾ, ਉਹਨਾਂ ਨੇ ਆਪਣੇ ਘਰ ਖੋਲ੍ਹ ਦਿੱਤੇ ਗੋਰਿਆਂ ਨੇ। ਕਹਿੰਦੇ ਤੁਹਾਨੂੰ ਕਦੀ ਵੀ ਲੋੜ ਹੋਵੇ, ਭਾਵੇਂ ਰਾਤ ਆਓ ਭਾਵੇਂ ਦਿਨ ਆਓ, ਉਹਨਾਂ ਨੇ ਘਰ ਖੋਲ੍ਹ ਦਿੱਤੇ ਆਪਣੇ। ਤੇ ਇੱਥੇ ਹੁਣ ਇਦਾਂ ਦਾ ਹਿਸਾਬ ਹੋ ਗਿਆ ਵੀ ਆਪਣੇ ਪੰਜਾਬੀਆਂ ਨੂੰ ਕੋਈ ਘਰ ਨਹੀਂ ਦਿੰਦਾ। ਸਿੰਘ ਵੇਖ ਲੈਂਦੇ, ਉਹ ਕਹਿੰਦੇ ਨਾ ਨਾ, ਸਾਡਾ ਘਰ ਬੰਦ ਪਿਆ ਰਹੂ, ਠੀਕ ਆ, ਅਸੀਂ ਤੁਹਾਨੂੰ ਘਰ ਨਹੀਂ ਦੇਣਾ, ਕੰਮ ਹੀ ਇਦਾਂ ਦੇ ਕੀਤੇ ਅਸੀਂ ਇੱਥੇ, ਸਾਨੂੰ ਘਰ ਕਿਹਨੇ ਦੇਣਾ ਹੈ? ਤੇ ਫਿਰ ਅਗਾਂਹ ਆਪਾਂ ਪਰਿਵਾਰ ਨਹੀਂ ਮੰਗਾਉਣੇ ਕਿ ਬੱਚੇ ਨਹੀਂ ਮੰਗਾਉਣੇ? ਸਾਰਿਆਂ ਨੇ ਮੰਗਾਉਣੇ ਨੇ ਇੱਥੇ। ਇਸ ਕਰਕੇ ਬੇਨਤੀ ਹੈ ਵੀ ਆਪਣੇ ਇਹ ਜੋ ਪਿੱਛੇ ਹੋ ਗਿਆ ਹੋ ਗਿਆ, ਆਪਣੇ ਬੱਚਿਆਂ ਦੇ ਰਾਹਾਂ ਵਿੱਚ ਆਪਾਂ ਕੰਡੇ ਨਾ ਬੀਜੀਏ, ਕਿਉਂਕਿ ਬੱਚਿਆਂ ਨੇ ਸਕੂਲ ਵੀ ਜਾਣਾ ਹੈ। ਤੁਸੀਂ ਕੱਲ੍ਹ ਨੂੰ ਸ਼ਰਾਰਤਾਂ ਕਰੋਗੇ, ਸਾਡੀਆਂ ਧੀਆਂ ਵੀ ਜਾਣੀਆਂ ਤੇ ਭੈਣਾਂ ਵੀ ਜਾਣੀਆਂ ਸਕੂਲ। ਤੁਸੀਂ ਕੋਈ ਗਲਤ ਹਰਕਤ ਕਰੋਗੇ, ਉਹ ਫਿਰ ਸਕੂਲ ਵਿੱਚ ਵੀ ਤੇ ਉਹਨਾਂ ਦੇ ਬੱਚੇ ਪੜ੍ਹਦੇ ਨੇ ਨਾ, ਫਿਰ ਜਵਾਬ ਨਹੀਂ ਦੇਣਗੇ? ਫਿਰ ਕਿਹੜੇ ਮੂੰਹ ਨਾਲ ਕਵਾਂਗੇ ਵੀ ਇਹਨਾਂ ਸਾਡੇ ਬੱਚਿਆਂ ਨੂੰ ਇਦਾਂ ਆਖਿਆ ਤੇ ਇਦਾਂ ਆਖਿਆ? ਜ਼ਿੰਮੇਵਾਰ ਉਹਦੇ ਅਸੀਂ ਆ। ਮਹਾਰਾਜ ਜੀ ਦੀ ਬਾਣੀ ਦਾ ਵੀ ਇਹੋ ਫੈਸਲਾ, ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜੋ ਤੁਸੀਂ ਕਰਮ ਕਰ ਰਹੇ ਹੋ ਨਾ, ਇਹ ਕੱਲਿਆਂ ਨੇ ਵੀ ਬੀਜਣੇ, ਬੀਜ ਰਹੇ ਹੋ ਤੇ ਵੱਢਣੇ ਵੀ ਪੈਣੇ ਨੇ, ਤੇ ਸਮੁੱਚੇ ਤੌਰ ਤੇ ਵੀ ਸਾਨੂੰ ਵੱਢਣੇ ਪੈਣੇ ਨੇ। ਜੋ ਅਸੀਂ ਹੁਣ ਬੀਜ ਰਹੇ ਹਾਂ ਨਾ, ਜੇ ਤੇ ਇਹਨਾਂ ਦੇ ਕਿਸੇ ਭਲਾ ਕਰਾਂਗੇ ਤੇ ਤੁਹਾਡਾ ਭਲੇ 'ਚ ਨਾਂ ਆ ਜਾਊਗਾ, ਬੁਰਾ ਕਰਾਂਗੇ ਤੇ ਬੁਰੇ 'ਚ ਤੇ ਹੁਣ ਆ ਹੀ ਰਹੀਆਂ ਵੀਡੀਓ ਫਿਰ ਸਾਰੀਆਂ।
ਇਸ ਕਰਕੇ ਬੇਨਤੀ ਵੀ ਜਿਹੜੇ ਹੁਣ ਇੱਕ ਹੀ ਬੋਲਦਾ ਨਾ ਅਜੇ ਸਾਡੇ ਖਿਲਾਫ, ਇੱਕ ਹੀ ਬੋਲਦਾ ਅਜੇ, ਤੇ ਉਹਨੂੰ ਨੱਥ ਪਾਈ ਜਾ ਸਕਦੀ ਹੈ। ਕਿੱਦਾਂ? ਜੇ ਆਪਾਂ ਡਿਸਿਪਲਿਨ ਵਿੱਚ ਰਵਾਂਗੇ, ਕੰਮ ਦੇ ਟਾਈਮ ਕੰਮ ਕਰਾਂਗੇ, ਬਾਕੀ ਘਰ ਵਿੱਚ ਸਮਾਂ ਗੁਜ਼ਾਰੋ, ਕਿਤੇ ਘੁੰਮਣਾ ਤੇ ਹੋਰ ਕਿਤੇ ਬਾਹਰ ਚੱਲ ਜਾਓ, ਜ਼ਰੂਰੀ ਮਾਰਕੀਟਾਂ 'ਚ ਹੀ ਫਿਰਨਾ? ਤੇ ਦੂਸਰੇ ਜਿਹੜੇ ਐਮਪੀ ਨੇ ਉਹ ਤੁਹਾਡੀ ਹੱਕ ਵਿੱਚ, ਮੰਤਰੀ ਜਿਹੜੇ ਨੇ ਤੁਹਾਡੇ ਹੱਕ ਵਿੱਚ ਆਵਾਜ਼ ਉਠਾਉਣਗੇ ਵੀ ਨਹੀਂ, ਇਹ ਬੰਦੇ ਸਹੀ ਨੇ, ਆਪਣੀ ਮਿਹਨਤ ਕਰਦੇ ਨੇ। ਪਰ ਜੇ ਆਪਾਂ ਇਦਾਂ ਹੀ ਕਰਦੇ ਰਹੇ ਤੇ 2-4 ਸਾਲ ਹੀ ਵੱਧ ਤੋਂ ਵੱਧ ਹੋਰ ਵਾ, ਬੱਚੇ ਤੇ ਉਹਨਾਂ ਦੇ ਵੀ ਆ, ਉਹਨਾਂ ਦੇ ਵੀ ਰਿਸ਼ਤੇਦਾਰ ਪੁਰਤਗਾਲ ਹੀ ਰਹਿੰਦੇ ਆ ਕਿ ਉਹ ਕਿਹੜਾ ਕਿਤੇ ਬਾਹਰ ਰਹਿੰਦੇ ਆ? ਉਹਨਾਂ ਦੇ ਰਿਸ਼ਤੇਦਾਰ ਨਾ ਕਹਿਣਗੇ ਵੀ ਤੁਸੀਂ ਤੇ ਇਹਨਾਂ ਦੀ ਹਮਾਇਤ ਕਰਦੇ ਹੋ ਤੇ ਇਹਨਾਂ ਤੇ ਸਾਡਾ ਜੀਣਾ ਹਰਾਮ ਕਰਤਾ ਇੱਥੇ। ਉਹਨਾਂ ਵੀ ਤੇ ਵਿਰੋਧ ਵਿੱਚ ਆਉਣਾ ਹੀ ਆ ਫਿਰ। ਹੁਣ ਤੇ ਇੱਕ ਵਾਰ ਤੇ ਸਿਆਣੇ ਕਹਿੰਦੇ ਨੇ, ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਉਹਨਾਂ ਨੂੰ ਸਾਫ਼ ਕੀਤਾ ਜਾ ਸਕਦਾ ਹੈ, ਖਾਧਾ ਜਾ ਸਕਦਾ ਹੈ ਧੋ ਕੇ। ਇਸ ਕਰਕੇ ਬੇਨਤੀ, ਜੋ ਪਿੱਛੇ ਹੋ ਗਿਆ, ਹੋ ਗਿਆ। ਅੱਜ ਤੋਂ ਬਾਅਦ ਪੂਰੇ ਕਿਸੇ ਮਾਰਕੀਟ ਵਿੱਚ ਸਮਾਨ ਜਾਣ ਲੈਣਾ, ਡਿਸਿਪਲਿਨ ਨਾਲ ਜਾਓ। ਮੰਨ ਲਓ, ਸੋਚ ਕੇ ਵੇਖੋ, ਆਪਣੀ ਗਿਣਤੀ ਜਿਹੜੀ ਹੈ ਖਿੱਲਰੀ ਹੋਈ ਹੈ ਨਾ, ਇਕੱਠੇ ਤੇ ਹੈ ਨਹੀਂ ਆਪਾਂ। ਮੰਨ ਲਓ ਕਹਿਣ ਵੀ ਅਸੀਂ ਤੁਹਾਨੂੰ ਸਮਾਨ ਹੀ ਨਹੀਂ ਦੇਣਾ, ਮਾਰਕੀਟਾਂ 'ਚ ਬੈਨ ਕਰ ਦੇਣ, ਫੇਰ ਸਾਡੇ ਸਿਰ ਤੇ ਤਾਂ ਨਹੀਂ ਨਾ ਮਾਰਕੀਟਾਂ ਚੱਲਦੀਆਂ ਉਹਨਾਂ ਦੀਆਂ। ਮੰਨ ਲਓ ਉਹ ਕਹਿ ਦੇਣ ਵੀ ਅਸੀਂ ਤੁਹਾਨੂੰ ਸਮਾਨ ਨਹੀਂ ਦਿੰਦੇ, ਜਿੱਦਾਂ ਹੁਣ ਰੈਸਟੋਰੈਂਟਾਂ 'ਚ ਲਿਖ ਕੇ ਲਾਤਾ ਵੀ ਇੱਥੇ ਆਹ ਬੰਦਾ ਕੰਮ ਮੰਗਣ ਨਾ ਆਵੇ, ਮੰਨ ਲਓ ਬਾਹਰ ਮਾਰਕੀਟਾਂ 'ਚ ਲਿਖ ਕੇ ਲਾ ਦੇਣ ਵੀ ਅਸੀਂ ਆਹ ਬੰਦੇ ਬੈਨ ਕਰਦੇ ਹਾਂ। ਹੁਣ ਸਾਡੇ ਪੰਜਾਬ ਵਿੱਚ ਭਈਏ ਪਾਉਣ ਗੰਦ ਤੇ ਆਪਾਂ ਬਰਦਾਸ਼ਤ ਕਰਾਂਗੇ ਉਹਨਾਂ ਨੂੰ? ਕਦੀ ਨਹੀਂ ਕਰਾਂਗੇ। ਉਹਨਾਂ ਨੇ ਸਾਡੀ ਸੁਣਨੀ, ਕਿਉਂਕਿ ਪੰਜਾਬ ਆਪਣਾ ਹੈ, ਇਹ ਕੰਟਰੀ ਉਹਨਾਂ ਦੀ ਹੈ, ਆਪਾਂ ਕੰਮ ਕਰਨ ਵਾਸਤੇ ਆਏ ਹਾਂ। ਉਹਨਾਂ ਰੈਜ਼ੀਡੈਂਸੀ ਕਾਰਡ ਸਾਨੂੰ ਪਹਿਚਾਣ ਦਿੱਤੀ, ਜਿਵੇਂ ਆਧਾਰ ਕਾਰਡ ਹੈ ਉਦਾਂ ਰੈਜ਼ੀਡੈਂਸ ਹੈ। ਅਗਲਿਆਂ ਪਾਸਪੋਰਟ ਤੇ ਵੀ ਲਿਖਿਆ ਵੀ ਜਦੋਂ ਸਾਡਾ ਦਿਲ ਕੀਤਾ ਅਸੀਂ ਵਾਪਸ ਲੈ ਸਕਦੇ ਹਾਂ, ਤੁਹਾਡੀ ਕੋਈ ਨਿੱਜੀ ਜਾਇਦਾਦ ਨਹੀਂ ਹੈ ਵੀ ਜੇ ਸਾਨੂੰ ਕਾਰਡ ਮਿਲ ਗਿਆ ਤੇ ਅਸੀਂ ਖਨੀ ਇਹ ਪੁਰਤਗਾਲ ਸਾਡੇ ਨਾਂ ਹੋ ਗਿਆ ਹੈ। ਸਿਰਫ ਇੱਕ ਆਇਡੈਂਟੀਟੀ ਹੈ ਵੀ ਇਹਨਾਂ ਦੀ ਪਹਿਚਾਣ ਆ ਸਕੇ। ਮੰਨ ਲਓ, ਸਪੋਜ਼ ਕਰੋ, ਲਿਖ ਕੇ ਲਾ ਦੇਣ ਵੀ ਆਹ ਮਾਰਕੀਟ 'ਚ ਆਹ ਬੰਦੇ ਨਹੀਂ ਜਾ ਸਕਦੇ, ਤੇ ਬਾਕੀ ਕੰਟਰੀਆਂ 'ਚ ਤੇ ਪੰਜਾਬ ਵਿੱਚ ਸਾਡੀ ਕਿੰਨੀ ਕੁ ਇੱਜ਼ਤ ਹੋਊਗੀ ਵੀ ਇਹਨਾਂ ਨੇ ਬੜਾ ਨਾਂ ਰੋਸ਼ਨ ਕੀਤਾ ਉੱਥੇ, ਇਹਨਾਂ ਨੂੰ ਉਹਨਾਂ ਨੇ ਮਾਰਕੀਟਾਂ 'ਚੋਂ ਹੀ ਬੈਨ ਕਰ ਦਿੱਤਾ। ਤੇ ਹੋਣਾ ਹੀ ਹੈ ਜੇ ਆਪਾਂ ਇਸੇ ਪ੍ਰਕਾਰ ਕਰਾਂਗੇ ਤੇ। ਇਸ ਕਰਕੇ ਬੇਨਤੀ, ਜੋ ਪਿੱਛੇ ਹੋ ਗਿਆ, ਹੋ ਗਿਆ, ਆਗੇ ਸੁਧਰ ਚਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ। ਗਾਂਹ ਹੀ ਹੁਣ ਆਪਾਂ ਸਮੇਂ ਨੂੰ ਸੁਧਾਰ ਲਈਏ। ਜਿੰਨੇ ਵੀ ਤੁਹਾਡੇ ਹੁਣ ਸੰਗਤ ਜੀ, ਜੇ ਇੱਕ ਬੰਦਾ ਕਹਵੇ ਨਾ ਵੀ ਸਾਰੀ ਦੁਨੀਆ ਨੂੰ ਸੁਧਾਰ ਦੇਵਾਂ, ਤੇ ਕਦੇ ਨਹੀਂ ਸੁਧਾਰਿਆ ਜਾ ਸਕਦਾ। ਆਹ ਗੱਲ ਧਿਆਨ ਦੇ ਨਾਲ ਨੋਟ ਕਰਿਓ ਜਰਾ। ਇੱਕ ਬੰਦਾ ਜਿਹੜਾ ਕੋਈ ਵੀ ਹੈ, ਉਹ ਕਹਵੇ ਵੀ ਮੈਂ ਸਾਰੀ ਦੁਨੀਆ ਸੁਧਾਰ ਦੇਵਾਂਗਾ, ਕੋਈ ਨਹੀਂ ਸੁਧਾਰ ਸਕਦਾ। ਪਰ ਇੱਕ ਸੈਕਿੰਡ ਵਿੱਚ ਸਾਰੀ ਦੁਨੀਆ ਸੁਧਰ ਸਕਦੀ ਹੈ।
ਹੈਰਾਨਗੀ ਦੀ ਗੱਲ ਵੀ ਇੱਕ ਬੰਦਾ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਸਮਾਜ ਨੂੰ ਨਹੀਂ ਸੁਧਾਰ ਸਕਦਾ, ਤੇ ਇੱਕ ਸਕਿੰਟ ਵਿੱਚ ਸਮਾਜ ਨੂੰ ਸੁਧਾਰਿਆ ਜਾ ਸਕਦਾ ਹੈ। ਕਿੱਦਾਂ? ਜੇ ਆਪਣੇ ਤੇ ਬੰਦਾ ਕਾਬੂ ਕਰ ਲਵੇ। ਮੰਨ ਲਓ ਸਾਰੇ ਬੰਦੇ ਕਹਿਣ ਵੀ ਅੱਜ ਤੋਂ ਅਸੀਂ ਗਲਤ ਕੰਮ ਨਹੀਂ ਕਰਨਾ, ਆਹ ਕਾਰਜ ਆਪਾਂ ਨਹੀਂ ਕਰਨਾ ਜਿਹਦੇ ਤੋਂ ਅਸੀਂ ਸਰਕਾਰ ਦੀ ਨਿਗਾਹ ਵਿੱਚ ਆਉਂਦੇ ਹਾਂ। ਅੱਜ ਤੋਂ 2, 4, 5 ਸਾਲ ਦੇ ਅੰਕੜੇ ਕੱਢ ਕੇ ਵੇਖ ਲਓ ਇਹਨਾਂ ਦੇ, ਇਹਨਾਂ ਨਿਊਜ਼ਾਂ ਦਿੱਤੀਆਂ ਵੀ ਜਦੋਂ ਦੇ ਇਹ ਪੰਜਾਬੀ ਆਏ ਨੇ, ਇਹ ਇੰਨਾ ਕੰਮ ਕਰਦੇ ਨੇ ਵੀ ਸਾਡੀ ਇਕੋਨਮੀ ਉੱਤੇ ਲੈ ਗਏ ਨੇ ਇਹ। ਪਰ ਅੱਜ ਦੀ ਡੇਟ ਵਿੱਚ ਸੰਗਤ ਜੀ, ਪੈਸਾ ਕਿਸੇ ਨੂੰ ਨਹੀਂ ਪਿਆਰਾ। ਹੁਣ ਭਈਏ ਤੁਹਾਡਾ ਝੋਨਾ ਵੀ ਲਾਉਂਦੇ ਨੇ, ਤੁਹਾਡੀਆਂ ਸਫਾਈਆਂ ਵੀ ਕਰਦੇ ਨੇ, ਸਾਰਾ ਕੁਝ ਤੁਹਾਨੂੰ ਖਾਣ ਵਾਸਤੇ ਵੀ ਦਿੰਦੇ ਨੇ। ਤੇ ਆਪਾਂ ਭਈਆਂ ਤੋਂ ਤੰਗ ਆ ਗਏ ਨਾ, ਕਿਉਂ? ਵੀ ਇਹਨਾਂ ਗੰਦ ਬੜਾ ਪਾਤਾ, ਕਦੀ ਕਿਸੇ ਦੇ ਘਰ ਤੇ ਕਬਜ਼ਾ ਕਰ ਲਿਆ, ਕਿਸੇ ਦੀ ਪੱਗ ਲਾਹ ਦਿੱਤੀ, ਇਸੇ ਗੱਲੋਂ ਨਾ। ਤੇ ਹੁਣ ਤੁਸੀਂ ਕੀ ਸੋਚੋਗੇ ਵੀ ਨਹੀਂ, ਇਹਨਾਂ ਨੂੰ ਆਪਾਂ ਕੱਢਣਾ ਨਹੀਂ ਹੈ, ਇਹ ਸਾਡਾ ਕੰਮ ਕਰਦੇ ਆ, ਵੀ ਤੁਸੀਂ ਕਹੋਗੇ ਕੰਮ ਜਾਵੇ ਭਾੜ 'ਚ, ਪਹਿਲਾਂ ਸਾਨੂੰ ਇੱਜ਼ਤ ਪਿਆਰੀ ਹੈ ਸਾਡੀ। ਇਸੇ ਤਰ੍ਹਾਂ ਇਹ ਨਾ ਕਈ ਮੇਰੇ ਵਰਗੇ ਆਓ ਕਹਿੰਦੇ ਅਸੀਂ ਇੱਥੇ ਟੈਕਸ ਬੜਾ ਦਿੰਦੇ ਆ। ਟੈਕਸ ਤੁਸੀਂ ਉਹਨਾਂ ਦੀ ਕੰਟਰੀ ਚੋਂ ਪੈਸੇ ਕਮਾ ਰਹੇ ਹੋ, ਉਹਦਾ ਕੁਝ ਪਰਸੈਂਟ ਦਿੰਦੇ, ਪੰਜਾਬ 'ਚ ਨਹੀਂ ਦਿੰਦੇ ਆਪਾਂ, ਚੁੱਲ੍ਹੇ ਤੱਕ ਟੈਕਸ ਲੱਗਦਾ ਵਾ। ਕਈ ਕਹਿੰਦੇ ਅਸੀਂ ਟੈਕਸ ਵਾਪਸ ਲੈ ਲਾਂਗੇ, ਤੇ ਉਹ ਕਹਿਣਗੇ ਵੀ ਲਿਆ ਜਿੰਨੀਆਂ ਸਾਡੀ ਕੰਟਰੀ ਚੋਂ ਤਨਖਾਹਾਂ ਲਈਆਂ ਵਾਪਸ ਕਰ ਤੇ ਤੈਨੂੰ ਟੈਕਸ ਵਾਪਸ ਕਰੀਏ ਅਸੀਂ। ਆਪਾਂ ਟੈਕਸ ਤੇ ਹੀ ਮਾਣ ਕਰੀ ਜਾਂਦੇ ਵੀ ਸਾਡੀ ਟੈਕਸ ਨਾਲ ਹੀ ਕੰਟਰੀ ਚੱਲਦੀ ਇਹਨਾਂ ਦੀ। ਨਹੀਂ ਸੰਗਤ ਜੀ, ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਨੂੰ ਆਪਣੀ ਇੱਜ਼ਤ ਪਿਆਰੀ ਹੈ, ਆਪਣਾ ਇਹਨਾਂ ਨੂੰ ਇਹ ਆਪਣੀ ਕੰਟਰੀ 'ਚ ਕੋਈ ਨਹੀਂ ਚਾਹੁੰਦਾ ਵੀ ਸਾਡੀ ਕੰਟਰੀ 'ਚ ਆ ਕੇ ਗੰਦ ਪਵੇ। ਉਹਨਾਂ ਫਿਰ ਕੰਮ ਨਹੀਂ ਜੇ ਵੇਖਣਾ ਵੀ ਇਹਨਾਂ ਇਕੋਨਮੀ ਬੜੀ ਉੱਤੇ ਚੁੱਕੀ, ਉਹਨਾਂ ਕਹਿਣਾ ਤੁਸੀਂ ਜਾਓ ਤੇ ਅਸੀਂ ਆਪੇ ਆਪਣਾ ਕੰਮ ਜਿਹੜਾ ਸਾਂਭ ਲਵਾਂਗੇ। ਹੁਣ ਰੋਕ ਹੀ ਦਿੱਤਾ। ਹੁਣ ਜਿਹੜੇ ਨੌਜਵਾਨ ਵੀਰ ਨੇ, ਕਿੰਨੇ ਹਜ਼ਾਰਾਂ ਦੀ ਲਿਸਟ ਬਣ ਗਈ ਹੈ, ਉਹਦੇ ਜ਼ਿੰਮੇਵਾਰ ਅਸੀਂ ਨਹੀਂ ਹੈ? ਤੇ ਅੱਜ ਮੈਨੂੰ ਇੱਕ ਵੀਰ ਦੱਸ ਲਿਆ ਵੀ ਜਦੋਂ ਦੋਵਾਂ ਦਾ ਨਾਮ ਆਇਆ, ਕੰਟਰੀ ਆਊਟ ਮਿਲ ਗਏ ਨਾ ਉਹਨਾਂ ਨੂੰ, ਤੇ ਦੋਵਾਂ ਨੇ ਫਾਹ ਲੈ ਲਿਆ ਆ ਕੇ ਗਮ 'ਚ ਵੀ ਅਸੀਂ ਤੇ ਕਰਜ਼ਾ ਚੁੱਕ ਕੇ ਆਏ ਸੀ ਤੇ ਅਸੀਂ ਵਾਪਸ ਜਾਣ ਜੋਗੇ ਵੀ ਨਹੀਂ ਰਹੇ, ਤੇ ਉਹਦੇ ਜ਼ਿੰਮੇਵਾਰ ਕੌਣ ਹੈ? ਆ ਤੁਹਾਨੂੰ 2-4 ਸਾਲ ਪਹਿਲਾਂ ਕੋਈ ਪੇਪਰਾਂ ਦੀ ਆਈ ਪ੍ਰੋਬਲਮ? ਹੁਣ ਅਗਲੇ 33,000 ਬੰਦੇ ਦੀ ਲਿਸਟ ਤਿਆਰ ਕਰੀ ਫਿਰਦੇ ਨੇ, ਜਿੱਦਾਂ ਮਰਜ਼ੀ ਕਰਨ ਅਗਲੇ। ਪਰ ਜਿਹੜੇ ਵਿਚਾਰੇ ਗਰੀਬ ਨੇ ਉਹ ਤਾਂ ਨਾ ਰਗੜੀਏ, ਜਿਹੜੇ ਸੱਚੀ ਕਮਾਈ ਕਰਨ ਵਾਸਤੇ ਆਏ ਨੇ। ਕਈਆਂ ਨੂੰ ਤੇ ਘਰਦਿਆਂ ਨੇ ਗਲੋਂ ਹੀ ਲਾਹਿਆ ਵੀ ਇੱਥੇ ਵੀ ਤੰਗ ਕਰਦੇ, ਜਾਓ ਬਾਹਰ ਜਾ ਕੇ ਦੁਨੀਆ ਨੂੰ ਕਰੀ ਜਾਓ। ਕਈਆਂ ਨੂੰ ਤੇ ਗਲੋਂ ਹੀ ਲਾਹਿਆ ਹੈ, ਪਰ ਕਈ ਤੇ ਵਿਚਾਰੇ ਸੱਚੀ ਹਾਲਾਤਾਂ ਦੇ ਮਾਰੇ ਆਏ ਨੇ ਵੀ ਮੈਂ ਆਪਣੇ ਘਰ ਬਣਾਉਣਾ, ਮੈਂ ਆਪਣੀ ਭੈਣ ਦਾ ਵਿਆਹ ਕਰਨਾ, ਮੈਂ ਆਪਣਾ ਕਰਨਾ, ਮੈਂ ਆਪਣੇ ਮਾਂ ਪਿਓ ਨੂੰ ਸੁੱਖ ਦੇਣਾ। ਕਈ ਇਦਾਂ ਵੀ ਆਏ ਨੇ ਵਿਚਾਰੇ, ਤੇ ਉਹਨਾਂ ਦੇ ਰਾਹਾਂ 'ਚ ਤੇ ਕੰਡੇ ਬੀਜਤੇ ਨਾ ਹੁਣ ਜਿਹੜੇ ਉਹ ਲਿਸਟ ਤਿਆਰ ਹੋ ਗਈ ਹੈ। ਜਿੰਨਾ ਚਿਰ ਉਹਨਾਂ ਵਿਚਾਰਿਆਂ ਦੇ ਕਾਰਡ ਨਹੀਂ ਆਉਂਦੇ, ਉਹ ਨਾਮ ਨਹੀਂ ਨਿਕਲਦਾ, ਉਹਨਾਂ ਦੀ ਤੇ ਜਾਨ ਤਲੀ ਤੇ ਹੀ ਹੈ ਨਾ। ਇਸ ਕਰਕੇ ਹੱਥ ਜੋੜ ਕੇ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਿੱਦਾਂ ਦੀ ਸਾਫ਼ ਸੁਥਰੀ ਉਹਨਾਂ ਦੀ ਕੰਟਰੀ ਹੈ, ਉਦਾਂ ਦੀ ਰਹਿਣ ਦਈਏ, ਆਪਣੇ ਕੰਮ ਤੇ ਜਾਓ।
ਵਧੀਆ। ਨਾਲੇ ਮੈਂ ਪਹਿਲਾਂ ਬੇਨਤੀ ਕੀਤੀ, ਕੰਮ ਆਪਣਾ ਤੇ ਸੋਭਾ ਜੱਗ ਦੀ, ਸਾਰੇ ਕਹਿਣਗੇ ਕਿ ਵਧੀਆ ਕੀਤਾ। ਤੇ ਦੂਸਰੀ ਬੇਨਤੀ, ਨੌਜਵਾਨ ਵੀਰ ਜਿਹੜੇ ਊਬਰ ਚਲਾਉਂਦੇ ਨੇ, ਹੱਥ ਜੋੜ ਕੇ, ਇਹ ਨਾ ਕਿਹੋ ਵੀ ਕੋਈ ਸਿੱਖਿਆ ਦੇਣੀ ਹੈ ਜਾਂ ਇਦਾਂ ਦਾ ਕੋਈ ਨਹੀਂ ਹੈ। ਦੋ ਚਾਰ ਮੈਂ ਵੀਡੀਓ ਵੇਖੀਆਂ, ਆਪਣੇ ਸਰਦਾਰ ਨੇ, ਉਹਨਾਂ ਨੂੰ ਪੁਲਿਸ ਕੋਈ ਪੁੱਛਗਿੱਛ ਕਰਦੀ ਹੈ ਤੇ ਫਿਰ ਅੱਗੇ ਅੱਗੇ ਲੱਗ ਕੇ ਭੱਜ ਜਾਂਦੇ ਨੇ ਤੇ ਸਿਰ ਤੇ ਦਸਤਾਰਾਂ ਨੇ ਉਹਨਾਂ ਦੇ। ਸਰਦਾਰ ਪੱਗ ਜਿਹੜੀ ਹੈ ਨਾ, ਇਹਦੀ ਬੜੀ ਇਹ ਇੱਜ਼ਤ ਹੈ ਸਾਡੀ। ਤੇ ਉਹ ਜਦੋਂ ਗਾੜੀ ਲਾ ਕੇ ਭੱਜਦੇ ਨੇ ਤੇ ਪੁਲਿਸ ਵਾਲਿਆਂ ਨੇ, ਜਿਹੜੇ ਸਮਝਦਾਰ ਨੇ, ਉਹਨਾਂ ਨੂੰ ਦੱਸਿਆ ਵੀ ਆ ਤੁਹਾਡੇ ਨੌਜਵਾਨ ਕੀ ਕਰਦੇ ਫਿਰਦੇ ਨੇ, ਕਿੱਦਾਂ ਦੇ ਇਹਨਾਂ ਦੇ ਹਾਲਾਤ ਨੇ। ਹੁਣ ਕਮਾਈ ਬੰਦਾ ਕਾਹਦੇ ਵਾਸਤੇ ਕਰਦਾ ਹੈ? ਵੀ ਮੈਂ ਆਪਣਾ ਜੀਵਨ ਜਿਹੜਾ ਉਹ ਵਧੀਆ ਨਿਰਵਾਹ ਕਰ ਸਕਾਂ। ਤੇ ਸੰਗਤ ਜੀ, ਗੱਲ ਇਹ ਨਹੀਂ ਹੁੰਦੀ ਵੀ ਬੰਦੇ ਨੇ 100 ਯੂਰੋ ਦੀ ਲੈ ਕੇ ਹੀ ਟੀ-ਸ਼ਰਟ ਪਾਉਣੀ ਹੈ, ਦੋਵਾਂ ਦੀ ਵੀ ਆ ਜਾਂਦੀ ਹੈ, ਪਰ ਹੋਵੇ ਸਾਫ਼ ਸੁਥਰੀ। ਹੁਣ ਕਾਹਦੇ ਵਾਸਤੇ ਆਪਾਂ ਕਾਰਜ ਕਰਦੇ, ਕੰਮ ਕਰਦੇ ਆ? ਵੀ ਸਾਡੀ ਜ਼ਿੰਦਗੀ ਜਿਹੜੀ ਵਧੀਆ ਬਤੀਤ ਹੋ ਸਕੇ। ਇਹ ਨਹੀਂ ਵੀ 100 ਦੀ ਲੈ ਕੇ ਪਾਉਣੀ ਹੈ, ਪਾਓ ਧੋ ਕੇ, ਭਾਵੇਂ 2 ਰੁਪਈਆਂ ਵਾਲੀ ਹੋਵੇ। ਫਿਰ ਸਾਡਾ ਤੇ ਉਹ ਹਿਸਾਬ ਹੋ ਗਿਆ, ਕਈ ਇੱਥੇ ਦੋ ਦੋ ਦਿਨ ਨਹਾਉਂਦੇ ਹੀ ਨਹੀਂ, ਗਰਮੀਆਂ 'ਚ ਹੀ ਨਹੀਂ ਨਹਾਉਂਦੇ ਕਈ। ਤੇ ਉਹ ਫਿਰ ਕਹਿੰਦੇ ਵੀ ਕਲਾਇੰਟਾਂ ਨੇ ਵੀ ਸ਼ਿਕਾਇਤ ਕੀਤੀ ਵੀ ਜਦੋਂ ਅਸੀਂ ਗੱਡੀ ਵਿੱਚ ਬਹਿੰਦੇ ਆ, ਇੰਨੀ ਭੈੜੀ ਸਮੈਲ ਆਉਂਦੀ ਵੀ ਬੈਠਣ ਨੂੰ ਜੀ ਨਹੀਂ ਕਰਦਾ। ਹੁਣ ਸੰਗਤ ਜੀ, ਆਹ ਕੰਟਰੀ ਟੂਰਿਸਟ ਵਾਲੀ ਹੈ, ਕੋਈ ਅਮਰੀਕਾ ਤੋਂ ਆਇਆ, ਕੋਈ ਕੈਨੇਡਾ ਤੋਂ, ਕੋਈ ਇੰਗਲੈਂਡ ਤੋਂ, ਕੋਈ ਜਰਮਨ ਤੋਂ, ਕੋਈ ਫਰਾਂਸ ਤੋਂ, ਤੇ ਉਹ ਬਹਿੰਦੇ ਹੀ ਵਿਚਾਰਿਆਂ ਦਾ ਮੂਡ ਖਰਾਬ ਹੋ ਜਾਂਦਾ ਵੀ ਟੈਕਸੀਆਂ ਵਾਲੇ ਤਾਂ ਐਦਾਂ ਦੀ ਲਾਈਫ ਇਹਨਾਂ ਦੀ। ਸਭ ਤੋਂ ਸਾਫ਼ ਸੁਥਰਾ ਕੰਮ ਤੇ ਗੱਡੀ ਚਲਾਉਣਾ ਹੀ ਹੈ ਨਾ, ਕੋਈ ਮਿੱਟੀ ਨਹੀਂ ਲੱਗਣਾ, ਕੋਈ ਘੱਟਾ ਨਹੀਂ ਲੱਗਣਾ। ਸਵੇਰੇ ਉੱਠ ਕੇ ਬੰਦਾ ਇਸ਼ਨਾਨ ਕਰੇ, ਮਹਾਰਾਜ ਜੀ ਦੇ ਦਰਸ਼ਨ ਕਰੋ, ਬਾਣੀ ਪੜ੍ਹੋ, ਫਿਰ ਜਾ ਕੇ ਆਪਣਾ ਕੰਮ ਜਿਹੜਾ ਸਟਾਰਟ ਕਰੋ, ਤੁਹਾਡੀ ਕਿਰਤ ਵੀ ਜਿਹੜੀ ਸਫਲੀ ਹੋਵੇ। ਤੇ ਜਿਹੜੇ ਉਹ ਨੌਜਵਾਨ, ਉਹ ਜਿਨ੍ਹਾਂ ਦੀਆਂ ਵੀਡੀਓ ਨੇ, ਉਹ ਨੈੱਟ ਤੇ ਵੀ ਚੜ੍ਹ ਸਕਦੀਆਂ ਤੇ ਫਿਰ ਸਾਰਿਆਂ ਦੇ ਰਿਸ਼ਤੇਦਾਰ ਵੀ ਵੇਖਣਗੇ। ਤੇ ਸੰਗਤ ਜੀ, ਹੋ ਸਕਦਾ ਪੁਲਿਸ ਵੀ ਐਕਸ਼ਨ ਲਵੇ। ਉਹ ਕਹਿੰਦੇ ਨੇ ਵੀ ਏਅਰਪੋਰਟ ਤੇ ਜਾ ਕੇ ਨਾ ਅੰਦਰ ਜਿੱਥੇ ਫਲਾਈਟਾਂ ਉਤਰਦੀਆਂ, ਹੁਣ ਸੰਗਤ ਜੀ ਏਅਰਪੋਰਟ ਹੈ, ਅਸੀਂ ਸਿਆਣੇ ਆ ਨਾ ਸਾਰੇ। ਹੁਣ ਉੱਥੇ ਜਦੋਂ 15-20 ਬੰਦਿਆਂ ਨੇ ਨਜਾਇਜ਼ ਖਲੋਣਾ ਤੇ ਪੁਲਿਸ ਨੇ ਤੇ ਪੁੱਛਣਾ ਹੀ ਆ ਵੀ ਕੌਣ ਨੇ, ਇਹਨਾਂ ਦੀ ਇਨਵੈਸਟੀਗੇਸ਼ਨ ਕਰੀਏ ਵੀ ਕੌਣ ਹੈ, ਕਿੱਥੋਂ ਆਏ, ਕਿਉਂਕਿ ਕੋਈ ਵੀ ਹਾਦਸਾ ਹੋ ਸਕਦਾ ਹੈ। ਉਹ ਕਹਿੰਦੇ ਵੀ ਪੁਲਿਸ ਵਾਲੇ ਜਦੋਂ ਪੁੱਛਣ ਆਉਂਦੇ ਨੇ ਵੀ ਤੁਸੀਂ ਕਾਹਦੇ ਵਾਸਤੇ ਖਲੋਤੇ ਹੋ, ਤੇ ਅੱਗੇ ਅੱਗੇ ਪੁਲਿਸ ਦੇ ਭੱਜ ਤੁਰਦੇ ਨੇ ਫਿਰ। ਹੁਣ ਸੰਗਤ ਜੀ, ਏਅਰਪੋਰਟ ਆ, ਏਅਰਪੋਰਟ ਤੇ ਕਿੰਨੀ ਸਿਕਿਉਰਿਟੀ ਹੁੰਦੀ ਹੈ। ਤੁਸੀਂ ਆਪਣੇ ਪੰਜਾਬ ਦੀ ਗੱਲ ਲਾ ਲਓ, ਉੱਥੇ ਚਿੜੀ ਫਰਕਣ ਦਿੰਦੇ ਅਗਲੇ ਨੂੰ? ਤੇ ਬਿਨਾਂ ਕੰਮ ਤੋਂ 20-25, ਹੁਣ ਜਿਹੜੀ ਰਾਈਡ ਆਉਣੀ ਹੈ, ਜਿੱਥੇ ਬਾਕੀ ਵੇਟ ਕਰਦੇ ਨੇ ਬਾਹਰ ਆਊਟਸਾਈਡ, ਉੱਥੇ ਸਾਰੇ ਜਾਣੇ ਵੇਟ ਕਰੋ ਤੇ ਮਿਲਣਾ ਉਹੋ ਹੀ ਹੈ ਜੋ ਕਰਮਾਂ ਦਾ ਹੈ, ਵਾਧੂ ਕੁਝ ਨਹੀਂ ਮਿਲਣਾ। ਜੋ ਕਰਮਾਂ 'ਚ ਮਹਾਰਾਜ ਜੀ ਨੇ ਲਿਖਿਆ ਹੈ ਨਾ, ਸੱਚੇ ਪਾਤਸ਼ਾਹ ਜੀ ਨੇ, ਮਹਾਰਾਜ ਜੀ ਕਹਿੰਦੇ ਨੇ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਜਿੰਨੇ ਪੈਸੇ ਕਰਮਾਂ 'ਚ ਨੇ, ਜੋ ਕਰਮਾਂ 'ਚ ਹੈ ਉਹੀ ਮਿਲਣਾ, ਉਹਦੇ ਤੋਂ ਵੱਧ ਕੁਝ ਨਹੀਂ ਮਿਲਣਾ, ਕਿੰਨੀਆਂ ਮਰਜ਼ੀ ਛਾਲਾਂ ਮਾਰ ਲਓ। ਹਾਂ, ਹਰੇਕ ਬੰਦਾ ਉਦਮ ਕਰਦਾ, ਮੈਂ ਇਦਾਂ ਕਰ ਲਵਾਂ, ਮੈਂ ਇਦਾਂ ਕਰ ਲਵਾਂ, ਪਰ ਡਿਸਿਪਲਨ ਨੂੰ ਖਰਾਬ ਕਰਕੇ। ਹੁਣ ਵੇਖੋ, ਜਿੰਨੇ ਅੱਗੇ ਜਿਹੜੇ ਨੌਜਵਾਨ ਵੀਰ ਸਰਦਾਰ ਸੀ, ਕਈ ਵਾਰ ਉਹਨਾਂ ਨੂੰ ਕੰਮ ਦੀ ਕਈ ਵਾਰ ਮੁਸ਼ਕਲ ਆ ਜਾਂਦੀ ਹੈ। ਉਹ ਕੀ ਕਰਦੇ ਸੀ, ਪੇਪਰ ਲੈ ਕੇ ਤੇ ਆਪਣਾ ਲਾਇਸੈਂਸ ਬਣਾਇਆ TVD ਦਾ ਤੇ ਚਲੋ ਗੱਡੀ ਚਲਾ ਲਈ ਹੁਣ। ਤੇ ਉਸੇ ਲਾਇਸੈਂਸ ਤੇ ਕਿੰਨੀ ਸਖਤਾਈ ਹੋ ਗਈ ਹੈ। ਕਾਹਦੇ ਕਰਕੇ ਹੋਈ ਹੈ? ਸਾਡੀਆਂ ਅਣਗਹਿਲੀਆਂ ਕਰਕੇ। ਸਾਡੀਆਂ ਅਣਗਹਿਲੀਆਂ ਕਰਕੇ ਉੱਥੇ ਅਗਲੇ ਟੈਸਟ ਲੈ ਰਹੇ ਨੇ। ਹੁਣ ਸੰਗਤ ਜੀ, ਸਾਰੇ ਪੜ੍ਹੇ ਲਿਖੇ ਨਹੀਂ ਹੁੰਦੇ, ਕੋਈ ਤੇ ਪਾਸ ਕਰ ਲੂ, ਕਈ ਵਿਚਾਰੇ ਮੇਰੇ ਵਰਗੇ ਉਦਾਂ ਦੇ ਵੀ ਜਿਨ੍ਹਾਂ ਨੂੰ ਨਾ ਪੁਰਤਗੇਸ਼ੀ ਆਵੇ ਨਾ ਇੰਗਲਿਸ਼ ਆਵੇ, ਉਹ ਕਿਹੜੇ ਖੂਹ 'ਚ ਪੈਣਗੇ? ਉਹਨਾਂ ਦੇ ਰਾਹ ਤੇ ਕੰਡੇ ਬੀਜਤੇ ਨਾ ਅਸੀਂ। ਹੁਣ ਆਉਣ ਵਾਲੇ ਸਮੇਂ 'ਚ ਜਿਹੜਾ ਦੂਸਰਾ ਲਾਇਸੈਂਸ ਆ, ਉਹ ਅਗਲੇ ਉਹਦੀ ਵੀ ਟਰਾਈ ਕਰ ਦੇਣ ਤੇ ਫਿਰ ਸਾਰੀ ਉਮਰ ਜਿਹੜੀ ਉਹ ਫਿਰ ਸਾਈਕਲਾਂ ਜਿਹਾਂ ਤੇ ਹੀ ਕੱਢਣੀ ਪੈਣੀ ਹੈ। ਬੋਲੀ ਸਾਨੂੰ ਆਉਣੀ ਕੋਈ ਨਹੀਂ ਹੈ ਤੇ ਫਿਰ ਉਹ ਗੱਡੀ ਉਹਨਾਂ ਚਲਾਉਣ ਨਹੀਂ ਦੇਣੀ ਅਗਲਿਆਂ ਨੇ। ਤੇ ਜੇ ਤਰੀਕੇ ਦੇ ਨਾਲ ਮਿਲਦੇ ਨੇ ਪੇਪਰ ਤੇ ਇਹਦੇ ਵਿੱਚ ਇਹ ਫਿਰ ਕੀ ਕਹੀਏ ਵੀ ਇਹ ਕੰਟਰੀ ਦਾ ਹੀ ਕਸੂਰ ਹੈ ਜਿਹਨੇ ਸਾਨੂੰ ਸਾਰਾ ਕੁਝ ਦੇ ਦਿੱਤਾ। ਸਾਰੀਆਂ ਗੱਲਾਂ ਦੇ ਜ਼ਿੰਮੇਵਾਰ ਅਸੀਂ ਸਰਕਾਰਾਂ ਨੂੰ ਨਾ ਠਹਿਰਾਈਏ, ਜ਼ਿੰਮੇਵਾਰ ਅਸੀਂ ਵੀ ਓਨੇ ਬਰਾਬਰ ਦੇ ਹੀ ਹਾਂ। ਤੇ ਉਹ ਜਦੋਂ ਏਅਰਪੋਰਟ ਤੇ, ਹੁਣ ਮੈਨੂੰ ਕਈ ਨੌਜਵਾਨ ਵੀਰ ਦੱਸਦੇ ਨੇ, ਬਾਬਾ ਜੀ ਆਹ ਵੇਖੋ ਸਰਦਾਰ ਬੰਦਾ ਸੀ, ਹੁਣ ਦੋ ਉੱਥੇ ਓਲਡ ਟਾਊਨ ਪਤਾ ਨਹੀਂ ਕਿਹੜੇ, ਕਹਿੰਦੇ ਦੋਵਾਂ ਨੇ ਨਾ ਕੋਈ ਰਾਈਡ ਸੀ 2-3 ਰੁਪਈਆਂ ਦੀ, ਤੇ ਦੋਵਾਂ ਨੇ ਸਾਰਿਆਂ ਦੇ ਸਾਹਮਣੇ ਆਪਣੀਆਂ ਦਸਤਾਰਾਂ ਲਾਹਤੀਆਂ ਉੱਥੇ 3 ਰੁਪਈਆਂ ਬਦਲੇ। ਆਪਣੀਆਂ ਦਸਤਾਰਾਂ ਲਾਹਤੀਆਂ ਤੇ ਉਹ ਕੀ ਕਹਿਣਗੇ ਵੀ ਇਹ 3 ਯੂਰੋ ਆ ਇਹਨਾਂ ਦੀ ਦਸਤਾਰ ਦੀ ਕੀਮਤ। ਜੇ ਕਹਿੰਦਾ ਵੀ ਚੱਲ ਪਹਿਲੀ ਤੂੰ ਲੈ ਜਾ, ਦੂਸਰੀ ਮੈਂ ਲੈ ਜਾਂਦਾ, ਤੇ ਗੱਲ ਕੋਈ ਨਹੀਂ ਸੀ ਉੱਥੇ, ਤੇ ਦਸਤਾਰਾਂ ਲੱਥ ਗਈਆਂ। ਇਸ ਕਰਕੇ ਬੇਨਤੀ ਹੱਥ ਜੋੜ ਕੇ ਆਪ ਜੀ ਦੇ ਚਰਨਾਂ 'ਚ ਵੀ ਆਪਾਂ ਕੰਟਰੀ ਦਾ ਜਿਹੜਾ ਹੈ ਉਹ ਰੂਲ ਨਾ ਕੋਈ ਵੀ ਭੰਗ ਕਰੀਏ। ਏਅਰਪੋਰਟ ਤੇ ਜਿੱਦਾਂ ਜਿੱਥੇ ਬਾਕੀ ਖਲੋਂਦੇ ਨੇ, ਜਿੱਥੇ ਆਪ ਜੀ ਨੂੰ ਦੱਸਿਆ ਵੀ ਇੱਥੇ ਖਲੋਣਾ ਹੈ, ਉੱਥੇ ਹੀ ਖਲੋ ਕੇ ਤੇ ਆਪਣਾ ਕਾਰਜ ਕਰੋ। ਇਹ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਸਾਰੀਆਂ ਸੰਗਤਾਂ ਵੱਲੋਂ, ਇਹ ਨਹੀਂ ਵੀ ਮੇਰੇ ਵੱਲੋਂ ਵੀ ਮੈਂ ਬਹੁਤਾ ਕੋਈ ਸਿਆਣਾ, ਸਾਰੀਆਂ ਸੰਗਤਾਂ ਵੱਲੋਂ ਆਪ ਜੀ ਦੇ ਚਰਨਾਂ 'ਚ ਬੇਨਤੀਆਂ ਤੇ ਜਿੰਨੀਆਂ ਬੇਨਤੀਆਂ ਕੀਤੀਆਂ ਪ੍ਰਵਾਨ ਕਰਿਓ ਕਿਰਪਾ ਕਰਕੇ। ਕੋਈ ਵੀ ਜਿਹੜਾ ਹੈ, ਇਹ ਸਮੁੱਚੀ ਬੇਨਤੀ ਹੈ ਸਾਰੀ ਸੰਗਤ ਵੱਲੋਂ, ਸਾਰੀ ਸੰਗਤ ਵੱਲੋਂ ਹੀ ਇਹ ਬੇਨਤੀ ਜਿਹੜੀ ਕੀਤੀ ਗਈ ਹੈ, ਕਿਉਂਕਿ ਇੱਥੇ ਕੋਈ ਬੇਗਾਨਾ ਨਹੀਂ ਹੈ। ਮਹਾਰਾਜ ਜੀ ਨੇ ਬਾਣੀ 'ਚ ਕਹਿ ਦਿੱਤਾ, ਏਕ ਪਿਤਾ ਏਕਸ ਕੇ ਹਮ ਬਾਰਕ, ਇੱਕੋ ਪਿਤਾ ਦੇ ਆਪਾਂ ਸਾਰੇ ਪੁੱਤਰ ਹਾਂ। ਤੇ ਜੋ ਚੰਗੇ ਮਾੜੇ ਦੀ ਵਿਚਾਰ ਕਰਨੀ ਹੈ, ਆਪਾਂ ਇੱਥੇ ਹੀ ਬਹਿ ਕੇ ਕਰਨੀ ਹੈ। ਆਪਾਂ ਕਿਸੇ ਨੂੰ ਕੁਝ ਨਹੀਂ ਕਹਿਣਾ। ਇਹ ਨਹੀਂ ਕਹਿਣਾ ਵੀ ਫਲਾਣੇ ਨੂੰ ਕਿਹਾ ਤੇ ਫਲਾਣੇ ਨਹੀਂ, ਕਿਸੇ ਨੂੰ ਕੁਝ ਨਹੀਂ ਕਿਹਾ। ਜਿੰਨਾ ਵੀ ਆ ਇਹ ਸਾਡੇ ਸਾਰਿਆਂ ਦੇ ਭਲੇ ਵਾਸਤੇ ਆ। ਤੇ ਇਹ ਆਪ ਜੀ ਬੇਨਤੀ ਜ਼ਰੂਰ ਪ੍ਰਵਾਨ ਕਰਿਓ। ਬੜੀਆਂ ਭੁੱਲਾਂ ਹੋ ਗਈਆਂ ਬੋਲਦਿਆਂ ਚੱਲਦਿਆਂ, ਆਪ ਜੀ ਸੰਗਤ ਬਖਸ਼ਣਹਾਰ ਹੋ, ਕਿਰਪਾ ਕਰਕੇ ਬਖਸ਼ ਲਿਓ। ਸਤਿਗੁਰਾਂ ਦੀ ਸੰਗਤ ਬਖਸ਼ਣਹਾਰ ਹੈ, ਆਪ ਜੀ ਕਿਰਪਾ ਕਰਕੇ ਬਖਸ਼ ਲਓ। ਆਓ ਆਨੰਦ ਸਾਹਿਬ ਜੀ ਦੇ ਪਾਠ ਵਿੱਚ ਹਾਜ਼ਰੀ ਲਵਾਈਏ, ਕੋਈ ਵੀ ਰਸਨਾ ਬਾਕੀ ਨਾ ਰਵੇ। ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ।